ਗੱਲ Punjab ਦੇ ਲਾਅ ਐਂਡ ਆਰਡਰ ਦੀ ਕਰੀਏ ਤਾਂ Punjab ਦੇ ਲਾਅ ਐਂਡ ਆਰਡਰ ਦੀ ਸਥਿਤੀ ਹੁਣ ਲਗਾਤਾਰ ਡਾਮਾਡੋਲ ਹੁੰਦੀ ਹੋਈ ਨਜ਼ਰ ਆ ਰਹੀ ਆ। ਸ਼ਰੇਆਮ ਦਿਨ ਦਿਹਾੜੇ ਕਤਲ ਹੋ ਰਹੇ ਨੇ, ਬੇਖੌਫ ਬਦਮਾਸ਼ ਮੋਟਰਸਾਈਕਲਾਂ ਦੇ ਉੱਤੇ ਆਉਂਦੇ ਨੇ, ਤਾਬੜਤੋੜ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ। ਬੀਤੇ ਦਿਨਾਂ ਦੇ ਵਿੱਚ ਮੋਗਾ ਦੇ ਵਿੱਚ ਇੱਕ ਡਾਕਟਰ ਦੇ ਉੱਤੇ ਫਾਇਰਿੰਗ ਹੁੰਦੀ ਆ, ਜੋ ਕਿ ਇੱਕ ਅਦਾਕਾਰ ਦੇ ਪਿਤਾ ਸੀ। ਬੀਤੇ ਕੱਲ ਅੰਮ੍ਰਿਤਸਰ ਦੇ ਵਿੱਚ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਉਸ ਤੋਂ ਪਹਿਲਾਂ ਜੱਗੂ ਭਗਵਾਨਪੁਰੀਆ ਦੀ ਮਾਂ ਤੇ ਉਹਨਾਂ ਦੇ ਕਰੀਬੀ ਰਿਸ਼ਤੇਦਾਰ ਦਾ ਕਤਲ ਕਰ ਦਿੱਤਾ ਜਾਂਦਾ। ਇਸੇ ਮੁੱਦੇ ਦੇ ਉੱਤੇ ਚਰਚਾ ਕਰਾਂਗੇ। ਅੱਜ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦੇ ਰਾਸ਼ਟਰੀ ਪ੍ਰਧਾਨ ਸ਼ਿਵਾਏ ਬਲਵਿੰਦਰ ਜੀ। ਗੱਲਬਾਤ ਕਰਾਂਗੇ, ਗੱਲਬਾਤ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਬਲਵਿੰਦਰ ਜੀ, ਸਵਾਗਤ ਹੈ ਜੀ।
ਜੈ ਸ਼੍ਰੀ ਰਾਮ। ਮੈਂ ਸ਼ਿਵਾਏ, ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਤੋਂ ਜੀ।
ਸ਼ਿਵਾਏ ਜੀ, Punjab ਦੇ ਹਾਲਾਤ ਦਿਨ ਬਾ ਦਿਨ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ। ਅਜਿਹੇ Punjab ਦੇ ਹਾਲਾਤਾਂ ਦੇ ਵਿੱਚ ਜਦੋਂ ਕੋਈ ਬੱਚਾ ਰਹਿੰਦਾ ਜਾਂ ਆਪਾਂ ਵੀ ਰਹਿੰਦੇ ਹਾਂ ਤਾਂ ਮਾਂ-ਬਾਪਾਂ ਦੀ ਚਿੰਤਾ ਬਹੁਤ ਵੱਧ ਜਾਂਦੀ ਆ। ਮੌਜੂਦਾ ਹਾਲਾਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਇੱਕ ਲੀਡਰੀ ਦੇ ਵਿੱਚੋਂ, ਤੁਸੀਂ ਇੱਕ ਸੰਗਠਨ ਦੇ ਮੁਖੀ ਹੋ, ਕਿਵੇਂ ਦੇਖਦੇ ਹੋ ਮੌਜੂਦਾ ਹਾਲਾਤਾਂ ਨੂੰ?
ਦੇਖੋ ਜੀ, ਜਿਹੜਾ ਲਾਅ ਐਂਡ ਆਰਡਰ ਬਹੁਤ ਜ਼ਿਆਦਾ ਤੁਹਾਡੇ ਕਹਿਣ ਦੇ ਮੰਗੇ ਨੇ ਬਦ ਤੋਂ ਬਦਤਰ ਹੋਈ ਜਾ ਰਿਹਾ ਵਾ ਦਿਨ ਪਰ ਦਿਨ ਜੀ।
ਹੂੰ
ਕੀ ਦੇਖੋ, ਅੱਜ ਦੀ ਡੇਟ ਦੇ ਵਿੱਚ ਗੈਂਗਸਟਰ ਇੰਨੇ ਕੁ ਜ਼ਿਆਦਾ, ਮਤਲਬ ਕਿ ਉਹਨਾਂ ਨੂੰ ਖੁੱਲ੍ਹ ਹੋ ਗਈ ਆ ਜਾਂ ਕਿਸੇ ਦੀ ਸਪੋਰਟ ਹੋ ਗਈ ਆ। ਕੀ ਗੱਲ ਲਾਅ ਐਂਡ ਆਰਡਰ ਜਿਹੜਾ ਆਪਾਂ ਮੇਨਟੇਨ ਨਹੀਂ ਕਰ ਪਾ ਰਹੇ ਹਾਂ, ਕਿਤੇ ਨਾ ਕਿਤੇ ਕੀ ਗੱਲ ਫੇਲ ਹੋ ਗਿਆ? ਆਪਾਂ ਇਸ ਚੀਜ਼ ਨੂੰ ਕਹਿ ਸਕਦੇ ਹਾਂ ਵੀ ਜਦੋਂ ਕੋਈ ਪੋਸਟ ਪਾਈ ਜਾਂਦੀ ਆ, ਜਦੋਂ ਅਗਲੇ ਚੈਲੰਜ ਕਰਦੇ ਆ ਵੀ ਅਸੀਂ ਤੈਨੂੰ ਸ਼ੂਟ ਕਰ ਦਾਂਗੇ, ਤੈਨੂੰ ਮਾਰ ਦਾਂਗੇ।
ਹੂੰ ਹੂੰ ਮਾਰਨ ਤੋਂ ਬਾਅਦ ਵੀ ਪੋਸਟ ਉੱਪਰ ਜ਼ਿੰਮੇਵਾਰੀ ਲੈ ਲਈ ਜਾਂਦੀ ਆ। ਕੱਲ੍ਹ ਵੀ ਜਿਹੜੀ ਜ਼ਿੰਮੇਵਾਰੀ ਲੈ ਲਈ।
ਬਿਲਕੁਲ ਜੀ ਬਿਲਕੁਲ। ਦੇਖੋ, ਉਹ ਬਹੁਤ ਸ਼ਰਮ ਦੀ ਗੱਲ ਆ ਵੀ ਜਦੋਂ ਕੋਈ ਪੋਸਟ ਪਾਉਂਦੇ ਆ ਤੇ ਉਹਦਾ I D, address ਵਗੈਰਾ ਸਾਰਾ ਕੁਝ ਹੁੰਦਾ, ਉਹਦੀ ਪੋਸਟ ਦਾ ਹੁੰਦਾ, ਸਾਰਾ ਕੁਝ ਹੁੰਦਾ, ਉਹ ਅਰੈਸਟ ਨਹੀਂ ਹੋ ਸਕਦੇ ਹੈਗੇ।
ਹੂੰ ਹੂੰ
ਇਹੀ ਜੇ ਕਿਤੇ ਕਿਸੇ ਮੰਤਰੀ ਦਾ ਜਾਂ ਕਿਸੇ ਇੰਡਸਟਰੀਅਲ ਬਹੁਤ ਵੱਡਾ ਹਾਈ ਫਾਈ ਹੋਵੇ, ਉਹਦਾ ਕਿਸੇ ਪੁੱਤ ਹੋਵੇ, ਧੀ ਪੁੱਤ ਹੋਣ, ਤੇ ਮਿੰਟ ਤੋਂ ਪਹਿਲਾਂ ਪੁਲਿਸ ਜਿਹੜੀ ਆ ਗ੍ਰਿਫਤਾਰ ਕਰ ਲਿੱਤੀ ਜਾਂਦੀ ਆ।
ਹੂੰ ਹੂੰ
ਐਂ ਕਿਤੇ ਨਾ ਕਿਤੇ ਲੀਡਰਾਂ ਦੇ ਕਹਿ ਲਓ ਵੀ ਹਿੰਦੂ ਲੀਡਰਾਂ ਤੇ, ਸੰਗਠਨਾਂ ਤੇ ਜਿਹੜਾ ਵਾ ਵੀ ਦਬਾਅ ਜਿਹੜਾ ਵਾ ਉਹਨਾਂ ਤੇ ਬਣਾਇਆ ਜਾਂਦਾ ਹਮੇਸ਼ਾ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਂਦਾ ਵਾ ਜੇ ਕਿਤੇ ਪ੍ਰੋਟੈਸਟ ਤੇ ਨਿਕਲਦੇ ਨੇ, ਤੇ ਅਸੀਂ ਲਾਅ ਐਂਡ ਆਰਡਰ ਉਹਨਾਂ ਲਈ ਆ, ਮਤਲਬ ਕਿ ਉਹਨਾਂ ਨੂੰ ਅਰੈਸਟ ਕਰਤਾ ਦਿੱਤਾ ਜਾਂਦਾ ਜੀ ਕਿਤੇ ਨਾ ਕਿਤੇ ਨਾ ਜੀ।
ਹੂੰ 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 ਨਹੀਂ, ਤੁਸੀਂ ਹਿੰਦੂ ਲੀਡਰਾਂ ਦੀ ਗੱਲ ਕਰ ਰਹੇ ਹੋ ਵੀ ਹਿੰਦੂ ਲੀਡਰ ਜੇ ਕੋਈ ਪ੍ਰੋਟੈਸਟ ਤੇ ਨਿਕਲਦੇ ਆ ਉਹਨਾਂ ਨੂੰ ਤਾਂ ਝੱਟ ਤੁਸੀਂ ਅਰੈਸਟ ਕਰ ਲੈਂਦੇ ਹੋ, ਵੀ ਜਦੋਂ ਕੋਈ ਇਸ ਤਰੀਕੇ ਨਾਲ ਪੋਸਟ ਪਾਉਂਦਾ ਫਿਰ ਉਹਨੂੰ ਅਰੈਸਟ ਨਹੀਂ। ਤਾਂ ਤੁਸੀਂ ਇੱਕ ਹਿੰਦੂ ਲੀਡਰ ਹੋ, ਤੁਹਾਨੂੰ ਵੀ ਕਦੇ ਅਰੈਸਟ ਕਰਿਆ?
ਬਿਲਕੁਲ ਜੀ ਬਿਲਕੁਲ। ਅਸੀਂ ਹੁਣੇ ਜ਼ਿਆਦਾ ਦੇਰ ਦੀ ਗੱਲ ਨਹੀਂ ਹੈਗੀ ਆ ਵੀ ਇੱਕ ਜੂਨ ਦਾ ਸਾਡਾ ਪ੍ਰੋਗਰਾਮ ਸੀਗਾ, ਜਦ ਕਿ ਅਸੀਂ ਕਿਸੇ ਦੇ ਖਿਲਾਫ ਨਹੀਂ ਸੀਗੇ, ਕਿਸੇ ਦੇ ਧਰਮ ਦੇ ਖਿਲਾਫ ਨਹੀਂ ਬੋਲ ਰਹੇ ਸੀ, ਕਿਸੇ ਦੇ ਉਹ ਨਹੀਂ ਬੋਲ ਰਹੇ ਸੀ।
ਹੂੰ ਹੂੰ
ਅਸੀਂ ਤਾਂ ਆਪਣਾ ਸੰਗਠਨ ਦਾ ਇੱਕ ਲੈ ਲਓ ਕਿ ਸ਼ਕਤੀ ਪ੍ਰਦਰਸ਼ਨ ਕਰ ਰਹੇ ਸੀਗੇ। ਸ਼ਕਤੀ ਪ੍ਰਦਰਸ਼ਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਅਸੀਂ ਆਪਣੇ ਆਪ ਨੂੰ ਇਕੱਠਾ ਕਰਕੇ ਦਿਖਾਉਣਾ ਚਾਹੁੰਦੇ ਸੀਗੇ ਵੀ ਅਸੀਂ ਬਹੁਤ ਵੱਡੇ ਲੈਵਲ ਦੇ ਵਿੱਚ ਅਸੀਂ ਕੰਮ ਕਰ ਸਕਦੇ ਹਾਂ, ਵੀ ਹਿੰਦੂ ਸੰਗਠਨਾਂ ਨੂੰ ਜੋੜ ਸਕਦੇ ਹਾਂ, ਵੀ ਜਿਹੜੇ ਸਾਡੇ ਭਰਾ ਆਪਸ ਦੇ ਵਿੱਚ ਜਿਹੜੇ ਕਿਤੇ ਨਾ ਕਿਤੇ ਇਕੱਲੇ ਹੋ ਜਾਂਦੇ ਆ ਤੇ ਉਹਨਾਂ ਨੂੰ ਦਬਾ ਦਿੱਤਾ ਜਾਂਦਾ ਵਾ, ਉਹਦੇ ਅਕੋਰਡਿੰਗ ਹੀ ਕੀਤਾ ਜਾਂਦਾ ਸੀਗਾ ਜੀ।
ਹੂੰ ਹੂੰ ਹੂੰ
ਤੇ ਉਸ ਦੇ ਹਿਸਾਬ ਦੇ ਨਾਲ ਸਾਨੂੰ ਮੈਨੂੰ ਤਾਂ ਹਾਊਸ ਹਾਊਸ ਤੋਂ ਹੀ ਚੱਕ ਲਿੱਤਾ ਜਾਂਦਾ, ਜਦ ਕਿ ਸਾਡਾ ਟੈਂਟ ਲੱਗਾ ਸੀਗਾ, ਮਤਲਬ ਕਿ ਛੇ ਸੌ ਬੰਦੇ ਦਾ ਜਿਹੜਾ ਸਾਡਾ ਟੈਂਟ ਲਗਾਇਆ ਗਿਆ ਸੀਗਾ, ਉਹਦੇ ਵਿੱਚ ਸਾਡਾ ਘੱਟੋ ਘੱਟ ਛੇ ਸੌ ਬੰਦਾ ਜਿਹੜਾ ਆਉਣਾ ਸੀ, ਵਿੱਚ ਆਪਣੇ ਆਪਣੇ ਵਿਚਾਰ ਸਾਂਝੇ ਕਰਨੇ ਸੀਗੇ।
ਹੂੰ ਹੂੰ
ਕਾਫੀ ਵਧੀਆ ਪ੍ਰੋਗਰਾਮ ਸੀਗਾ ਜੀ ਸਾਡਾ ਉਸ ਵੇਲੇ।
ਕੀ ਅਰੈਸਟ ਕਿਉਂ ਕੀਤਾ ਪੁਲਿਸ? ਇੰਨਾ ਧੱਕਾ ਕਿਉਂ ਕੀਤਾ ਪੁਲਿਸ ਨੇ? ਕਿਉਂ ਡਰ ਸੀ ਕੋਈ ਪੁਲਿਸ ਨੂੰ, ਪ੍ਰਸ਼ਾਸਨ ਨੂੰ ਕੋਈ ਡਰ ਸੀ ਕੋਈ?
ਦੇਖੋ ਜੀ, ਅਸੀਂ ਉਹ ਚੀਜ਼ ਤਾਂ ਦੇਖੋ ਜੀ ਉਹ ਉਹਨਾਂ ਨੂੰ ਪਤਾ ਹੋਣਾ ਵੀ ਡਰ ਸੀ, ਪਰ ਮੇਨ ਡਰ ਜਿਹੜਾ ਹੈਗਾ ਵਾ ਕਿਤੇ ਨਾ ਕਿਤੇ ਸਰਕਾਰਾਂ ਨੂੰ ਡਰ ਸੀਗਾ
ਹੂੰ ਹੂੰ ਕਿਸ ਚੀਜ਼ ਦਾ?
ਵੀ ਜੇ ਇਹਨਾਂ ਦੇ ਛੇ ਸੌ ਬੰਦੇ ਇਕੱਠੇ ਹੋ ਜਾਂਦੇ ਆ, ਠੀਕ ਹੈ ਜੀ, ਤੇ ਉਹ ਜਿਹੜੀ ਹਿੰਦੂ ਤਾਕਤ ਬਣਨੀ ਸੀਗੀ, ਕਿਤੇ ਨਾ ਕਿਤੇ ਉਹਨਾਂ ਨੂੰ ਇਹ ਚੀਜ਼ ਲੱਗਦਾ ਵੀ ਜੇ ਅਸੀਂ ਬੀਜੇਪੀ ਨੂੰ ਸਪੋਰਟ ਨਾ ਕਰ ਦਈਏ ਜਾਂ ਕਿਸੇ ਹੋਰ ਕਿਸੇ ਨੂੰ ਸਪੋਰਟ ਕਰਾਂਗੇ ਵੀ ਇਹਨੂੰ ਕਿਤੇ ਪਪੂਲਰ ਹੋਣ ਤੋਂ ਪਹਿਲਾਂ ਵੀ, ਇਹਨੂੰ ਹਾਈ ਫਾਈ ਹੋਣ ਤੋਂ ਪਹਿਲਾਂ ਹੀ ਦਬਾ ਦਿੱਤਾ ਜਾਵੇ, ਇਹਨਾਂ ਨੂੰ ਅਰੈਸਟ ਕੀਤਾ ਜਾਵੇ।
ਹੂੰ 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 ਹੂੰ
ਵੀ ਉਹਦੇ ਵਿੱਚ ਦੇਖੋ ਜੀ ਮੇਰੇ ਹਿਸਾਬ ਦੇ ਨਾਲ ਜਿਹੜੀ ਸਾਡੇ ਦਫ਼ਤਰ ਦੇ ਵਿੱਚ ਮੂਹਰੇ ਫੋਰਸ ਲਾਈ ਗਈ ਸੀ, ਘੱਟੋ ਘੱਟ ਵੀ ਮੇਰੇ ਹਿਸਾਬ ਦੇ ਨਾਲ ਸੌ ਤੋਂ ਉੱਪਰ ਹੀ ਸੀਗੀ ਫੋਰਸ ਜੀ।
ਇੰਨੀ ਫੋਰਸ ਸਿਰਫ ਤੁਹਾਨੂੰ ਪ੍ਰੋਗਰਾਮ ਰੋਕਣ ਦੇ ਲਈ ਲਾਈ ਸੀ?
ਬਿਲਕੁਲ ਜੀ, ਰੋਕਣ ਦੇ ਲਈ ਵੀ ਤੇ ਅਰੈਸਟ ਕਰਨ ਦੇ ਵੀ।
ਅੱਛਾ,
ਜੇਲ੍ਹ ਭੇਜਿਆ ਗਿਆ।
ਤੁਹਾਨੂੰ ਭੇਜਿਆ, ਤੁਹਾਡੇ ਬੰਦਿਆਂ ਨੂੰ ਭੇਜਿਆ?
ਬਿਲਕੁਲ ਜੀ। ਨਹੀਂ, ਬੰਦੇ ਤਾਂ ਜੀ ਦੇਖੋ ਉੱਥੇ ਹੀ ਉਹਨਾਂ ਨੇ ਹਾਊਸ ਅਰੈਸਟ ਕਰ ਲਏ ਸੀਗੇ, ਉੱਥੋਂ ਵੀ ਬੰਦੇ ਨਿਕਲ ਗਏ ਸਾਡੇ, ਜਿੱਦਾਂ ਹੁਣ ਬਜਰੰਗ ਦਲ ਹਿੰਦ ਤੋਂ ਸੀਗੇ, ਸ਼ਿਵ ਸੈਨਾ ਤੋਂ ਸੀਗੇ, ਉਹਨਾਂ ਨੂੰ ਉਹ ਕਿਤੇ ਨਾ ਕਿਤੇ ਨਿਕਲ ਚੁੱਕੇ ਸੀ।
ਹੂੰ ਜੀ, ਹੂੰ
ਉਹ ਇੱਕ ਜਿੱਥੇ ਇਕੱਠੇ ਹੋਣੇ ਸੀਗੇ ਉਹਨਾਂ ਨੂੰ ਉਸ ਵੇਲੇ ਹੀ ਉਹਨਾਂ ਨੂੰ ਘੇਰਾ ਪਾ ਲਿਆ ਗਿਆ, ਉਹਨਾਂ ਨੂੰ ਉੱਥੇ ਹੀ ਰੋਕਿਆ ਗਿਆ।
ਜਦੋਂ ਕੋਈ ਇਸ ਤਰੀਕੇ ਨਾਲ ਰੋਕਦੇ ਆ, ਨਜ਼ਰਬੰਦ ਕਰਦੇ ਆ, ਤਾਂ ਹਿਰਾਸਤ ਦੇ ਵਿੱਚ ਲਿਆ ਜਾਂਦਾ। ਹਿਰਾਸਤ ਦੇ ਮਤਲਬ ਮਤਲਬ ਹੁੰਦਾ ਕਿ ਤੁਹਾਨੂੰ ਹਿਰਾਸਤ ਦੇ ਵਿੱਚ ਲੈ ਕੇ ਪੁੱਛਗਿੱਛ ਕਰਕੇ ਛੱਡ ਦਿੱਤਾ ਜਾਂਦਾ। ਤੁਹਾਨੂੰ ਹਿਰਾਸਤ ਦੇ ਵਿੱਚ ਲਿਆ ਸੀ ਜਾਂ ਫਿਰ ਅਰੈਸਟ ਕਰ ਲਿਆ ਸੀ?
ਨਹੀਂ, ਹਿਰਾਸਤ ਦੇ ਵਿੱਚ ਲਿਆ ਗਿਆ, ਸਾਨੂੰ ਪੁਲਿਸ ਸਟੇਸ਼ਨ ਲੈ ਕੇ ਗਏ, ਬਿਲਕੁਲ ਜੇਲ੍ਹ ਭੇਜਿਆ ਗਿਆ, ਅਰੈਸਟ ਕੀਤਾ ਗਿਆ ਜੀ ਉਸ ਵੇਲੇ।
ਬਾਅਦ ਦੇ ਵਿੱਚ ਅਰੈਸਟ ਵੀ ਕੀਤਾ ਤੁਹਾਨੂੰ, ਜੇਲ੍ਹ ਭੇਜਿਆ?
ਮਤਲਬ ਕਿ ਜਿਹੜਾ ਉਸ ਵੇਲੇ ਮੇਰੀ ਜਿਹੜਾ ਲਾ ਲਓ ਕਿ ਜਿਹੜੇ ਬੰਦੇ ਮੇਰੇ ਮੇਰੇ ਸਮਰਥਕ ਸੀਗੇ ਉਹ ਮੇਰੇ ਕੋਲ ਆਉਣਾ ਚਾਹੁੰਦੇ ਸੀਗੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਰੋਕਿਆ ਗਿਆ ਜੀ।
ਹੂੰ ਹੂੰ
ਮਤਲਬ ਕਿ ਉਹਨਾਂ ਨੂੰ ਇੰਨੇ ਕਹਿੰਦੇ ਸੀ ਆਰਡਰ ਨਹੀਂ ਸੀਗੇ ਵੀ ਉਹ ਆ ਕੇ ਮੇਰੇ ਕੋਲ। ਤਿੰਨ ਤਰੀਕ ਦੀ ਮੇਰੀ ਪੇਸ਼ੀ ਸੀ, ਇੱਕ ਨੂੰ ਅਰੈਸਟ ਪਾਈ ਗਈ ਸੀ, ਤਿੰਨ ਦੀ ਪੇਸ਼ੀ ਸੀਗੀ।
ਹੂੰ ਹੂੰ ਪ੍ਰੋਗਰਾਮ ਕੀ ਸੀ?
ਤੇ ਹਾਂਜੀ, ਸਾਡਾ ਪ੍ਰੋਗਰਾਮ ਜੀ ਤੁਹਾਨੂੰ ਉਹੀ ਦੱਸ ਰਿਹਾ ਵੀ ਅਸੀਂ ਇੱਕ ਆਪਣੇ ਵਿਚਾਰ ਸਾਂਝੇ ਕਰਨਾ ਹਿੰਦੂ ਧਰਮ ਨੂੰ ਲੈ ਕੇ ਤੇ ਹਿੰਦੂਆਂ ਦੀ ਤਕਲੀਫਾਂ ਸੁਣਨੀਆਂ ਸੀਗੀਆਂ,
ਪ੍ਰੋਗਰਾਮ ਕੀ ਸੀ ਤੁਹਾਡਾ? ਹੂੰ ਹੂੰ ਕੋਈ ਬੈਠ ਕੇ ਮੀਟਿੰਗ ਕਰਨ ਦਾ ਪ੍ਰੋਗਰਾਮ ਸੀ ਜਾਂ ਸੜਕਾਂ ਤੇ ਉਤਰਨ ਦਾ ਪ੍ਰੋਗਰਾਮ ਸੀ?
ਬੈਠ ਕੇ ਮੀਟਿੰਗ ਕਰਨ ਦਾ ਸੀਗਾ। ਸਾਡੇ ਮੇਰੇ ਜਿਹੜਾ ਸਾਡਾ ਕਾਰਿਆਲੇ ਹੈਗਾ ਅਰਬਨ ਸਟੇਟ ਫੇਸ ਵਨ ਦੇ ਵਿੱਚ, ਉਹ ਮੇਰੇ ਹੈੱਡ ਆਫਿਸ ਦੇ ਨੀਚੇ ਹੀ ਅਸੀਂ ਪ੍ਰੋਗਰਾਮ ਟੈਂਟ ਲਾ ਕੇ ਕਰ ਰਹੇ ਸੀਗੇ ਜੀ।
ਹੂੰ ਹੂੰ ਪਰ ਇਸ ਦੇ ਵਿੱਚ ਫਿਰ ਪੁਲਿਸ ਨੂੰ ਕੀ ਇਤਰਾਜ਼ ਆ?
ਇਹ ਤਾਂ ਜੀ ਹੁਣ ਜਾਂ ਤਾਂ ਪੁਲਿਸ ਨੂੰ ਪਤਾ ਹੋਏਗਾ ਜਾਂ ਸਰਕਾਰਾਂ ਨੂੰ ਪਤਾ ਹੋਏਗਾ ਜੀ।
ਹੂੰ ਨਹੀਂ, ਤੁਸੀਂ ਪੁੱਛਿਆ ਨਹੀਂ ਭਾਈ ਕੋਈ ਕਾਰਨ ਤਾਂ ਦੱਸੋ ਸਾਨੂੰ ਅਰੈਸਟ ਕਰਨ ਦਾ? ਅਸੀਂ ਤਾਂ ਆਪਣੇ ਇੱਕ ਦਫ਼ਤਰ ਦੇ ਵਿੱਚ ਬੈਠ ਰਹੇ ਹਾਂ, ਦਫ਼ਤਰ ਦੇ ਥੱਲੇ ਬੈਠ ਰਹੇ ਹਾਂ, ਹਰ ਕਿਸੇ ਨੂੰ ਅਧਿਕਾਰ ਹੁੰਦਾ, ਹਾਲਾਂਕਿ ਸੜਕਾਂ ਦੇ ਉੱਤੇ ਉਤਰ ਕੇ ਪ੍ਰੋਟੈਸਟ ਕਰਨ ਦਾ ਵੀ ਸੰਵਿਧਾਨਿਕ ਅਧਿਕਾਰ ਆ। ਫਿਰ ਪੁਲਿਸ ਨੂੰ ਕੀ ਇਤਰਾਜ਼? ਪੁੱਛਿਆ ਨਹੀਂ ਤੁਸੀਂ?
ਸਰ ਉਹ ਤਾਂ ਗੱਲ ਕਰਨ ਨੂੰ ਰੈਡੀ ਨਹੀਂ ਸੀਗੇ, ਜਦ ਕਿ ਸਾਢੇ ਪੰਜ ਵਜੇ ਮੈਂ ਉੱਠਿਆ, ਸਾਢੇ ਪੰਜ ਉੱਠ ਕੇ ਫਰੈਸ਼ ਫਰੁਸ਼ ਹੋਇਆ, ਨਹਾਉਣ ਲੱਗਾ ਹੀ ਸੀਗਾ ਜਦ ਕਿ ਪੁਲਿਸ ਮੁਲਾਜ਼ਮ ਮੇਰੇ ਘਰੇ ਪਹੁੰਚ ਗਏ ਸੀਗੇ।
ਤੁਸੀਂ ਫਿਰ ਕੋਰਟ 'ਚ ਚੈਲੰਜ ਨਹੀਂ ਕਰਿਆ ਇਸ ਚੀਜ਼ ਨੂੰ?
ਸਰ ਇਹ ਤਾਂ ਚੈਲੰਜ ਕਰਾਂਗੇ ਹਜੇ, ਤੁਹਾਨੂੰ ਪਤਾ ਹੀ ਹੈ ਜਿਹੜੀ ਡੇਟ ਪਈ ਗਈ ਆ, ਫਿਰ ਡੇਟ ਬਾਈ ਡੇਟ ਹੈਗਾ ਵਾ, ਉਹਦੇ ਅਕੋਰਡਿੰਗ ਅਸੀਂ ਫਿਰ ਅਗਲੀ ਰਣਨੀਤੀ ਬਣਾ ਰਹੇ ਹਾਂ।
ਹੂੰ ਹੂੰ
ਚੈਲੰਜ ਕਰਾਂਗੇ, ਕਿਉਂ ਨਹੀਂ ਕਰਾਂਗੇ। ਸਰਕਾਰਾਂ ਨੂੰ ਵੀ ਇਹਦੀ ਕਿਤੇ ਨਾ ਕਿਤੇ ਅਸੀਂ ਕਹਿੰਦੇ ਹਾਂ ਵੀ ਪੁਲਿਸ ਤਾਂ ਕਹਿ ਲਓ ਕਿ ਇਸ ਵੇਲੇ ਹੱਥ ਬੰਨੇ ਹੋਏ ਆ, ਬਟ ਜ਼ਿਆਦਾਤਰ ਜਿਹੜਾ ਹੈਗਾ ਵੀ Punjab ਸਰਕਾਰ ਦਾ ਜਿਹੜਾ ਹੈਗਾ ਵੀ ਹਿੰਦੂ ਲੀਡਰਾਂ ਨੂੰ ਦਬਾਉਣਾ, ਹਿੰਦੂ ਲੀਡਰਾਂ ਦੇ ਉੱਤੇ ਜਿਹੜੇ ਹਮਲੇ ਹੋਏ ਆ, ਮਾਰੇ ਜਾਂਦੇ, ਜਿੱਦਾਂ ਹੁਣ ਸੁਧੀਰ ਸੂਰੀ ਜੀ ਲੈ ਲਓ, ਅੰਮ੍ਰਿਤਸਰ ਦੇ ਵਿੱਚ ਸੀਗੇ, ਉਹਨਾਂ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਪੁਲਿਸ ਦੇ ਸਾਹਮਣੇ ਸ਼ੂਟ ਕਰਤਾ ਗਿਆ ਜੀ।
ਹੂੰ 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 ਹੂੰ
ਉਸ ਤੋਂ ਬਾਅਦ ਉਹਦੇ ਬੇਟੇ ਨੂੰ ਚੱਕ ਲਿਆ ਜਾਂਦਾ, ਉਹਨੂੰ ਤੋਂ ਧਮਕਾਇਆ ਜਾਂਦਾ, ਬਹੁਤ ਸਾਰਾ ਕਿਹਾ ਜਾਂਦਾ, ਪੁਲਿਸ ਦਾ ਪ੍ਰੈਸ਼ਰ ਪਾਇਆ ਜਾਂਦਾ, ਹਨਾ ਜੀ।
ਹੂੰ ਹਿੰਦੂ ਲੀਡਰ ਟਾਰਗੇਟ ਤੇ ਕਿਉਂ ਰਹਿੰਦੇ ਨੇ ਅਕਸਰ?
ਦੇਖੋ ਜੀ, ਜਿਹੜਾ ਤਾਂ ਆਪਣੇ ਧਰਮ ਦੀ ਗੱਲ ਕਰਦਾ ਵਾ, ਸਭ ਦੀ ਮਤਲਬ ਕਿ ਸਭ ਸੰਸਾਰ ਦੀ, ਉਹ ਮਤਲਬ ਕਿ ਜਿਹੜਾ ਹਿੰਦੂ ਲੀਡਰ ਨੂੰ ਇੱਕ ਉਹਦਾ ਕਹਿ ਵੀ ਇਹ ਉਸ ਹਿਸਾਬ ਦੇ ਨਾਲ ਚੱਲਦਾ ਜੀ ਨਾ।
ਹੂੰ
ਜਿਹੜੇ ਹੁਣ ਖਾਲਿਸਤਾਨ ਦੇ ਖਿਲਾਫ ਜਿੰਨੇ ਲੀਡਰ ਆਏ ਸੀ ਹੋ ਗਏ, ਜਿਹਦੇ ਵਿੱਚ ਸੰਜੀਵ ਕਲੋਨੀ ਟੰਡਨ ਜੀ ਹੋ ਗਏ ਜਾਂ ਸ਼ਿਵ ਸੈਨਾ ਟਕਸਾਲੀ ਹੋ ਗਏ, ਠੀਕ ਹੈ, ਸ਼ਿਵ ਸੈਨਾ ਹੋਰ ਹੋ ਗਈਆਂ ਜਾਂ ਬਜਰੰਗ ਦਲ ਹੋ ਗਏ, ਵਿਸ਼ਵ ਹਿੰਦੂ ਪਰਿਸ਼ਦ ਦਲ, ਮਤਲਬ ਕਿ ਜਿਹੜੇ ਦੇਸ਼ ਨੂੰ ਇੱਕ ਮੇਨਟੇਨ ਰੱਖਣਾ ਚਾਹੁੰਦੇ ਆ, ਦੇਸ਼ ਦਾ ਕਿਤੇ ਨਾ ਕਿਤੇ ਹਿੱਤ ਦੇ ਵਿੱਚ, ਪਬਲਿਕ ਦੇ ਹਿੱਤ ਦੇ ਵਿੱਚ ਆਪਣੇ ਧਰਮ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਟਾਰਗੇਟ ਬਣਾਇਆ ਜਾਂਦਾ ਤੇ ਉਹਨਾਂ ਨੂੰ ਮਾਰਤਾ ਜਾਂਦਾ ਵੀ ਇਹਨਾਂ ਸਾਡੇ ਕਿਤੇ ਨਾ ਕਿਤੇ ਜਿਹੜਾ ਖਾਲਿਸਤਾਨ ਦੀ ਮੰਗ ਲੈ ਕੇ ਕਰਦੇ ਆ, ਅਸੀਂ ਉਹਨਾਂ ਨੂੰ ਆਪਣੀ ਮੰਗ ਨੂੰ ਮੰਗਦੇ ਆ ਤੇ ਅਸੀਂ ਉਹਨਾਂ ਦੇ ਖਿਲਾਫ ਹੁੰਦੇ ਆ।
ਹੂੰ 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 ਹੂੰ
ਉਹ ਆਪਣਾ ਡਰ ਪੈਦਾ ਕਰਨਾ ਚਾਹੁੰਦੇ ਆ ਹਿੰਦੂ ਲੀਡਰਾਂ ਦੇ ਵਿੱਚ।
ਏਕੇ ਦੀ ਘਾਟ ਹੈਗੀ ਹੈ ਹਿੰਦੂ ਲੀਡਰਾਂ 'ਚ?
ਇੱਕ ਸੌ ਇੱਕ ਪਰਸੈਂਟ।
ਹੂੰ ਇਸੇ ਕਰਕੇ ਪੁਲਿਸ ਹਾਵੀ ਹੋ ਜਾਂਦੀ ਹੈ, ਇਸੇ ਕਰਕੇ ਹਿੰਦੂ ਲੀਡਰ ਟਾਰਗੇਟ ਤੇ ਹੋ ਜਾਂਦੇ ਨੇ, ਕਿਉਂਕਿ ਏਕਾ ਨਹੀਂ ਆ।
ਮੈਂ ਕਹਿੰਦਾ ਜੀ ਇੱਕ ਸੌ ਇੱਕ ਪਰਸੈਂਟ ਤੁਹਾਡੀ ਗੱਲ ਸਹੀ ਹੈਗੀ ਆ। ਜੇ ਹਿੰਦੂ ਇੱਕ ਹੋ ਗਏ ਤੇ ਕਹਿੰਦੇ ਨੇ ਭੱਜਦਿਆਂ ਨੂੰ ਰਾਹ ਨਹੀਂ ਲੱਭਣਾ ਜੀ।
ਹੂੰ ਇੱਕ ਹੁੰਦੇ ਕਿਉਂ ਨਹੀਂ?
ਬਸ ਮਸਲਾ ਤਾਂ ਇਹੀ ਹੈ ਨਾ ਜੀ, ਆਪਣੀ ਆਪਣੀ ਬੀਨ ਵਜਾਉਂਦੇ ਆ।
ਹੂੰ
ਜਦੋਂ ਚਾਹੇ ਮੈਂ ਲੈ ਲਓ, ਮੇਰੇ ਤੇ ਦੋ ਵਾਰੀ ਪਰਚਾ ਹੋਇਆ ਗਿਆ, ਠੀਕ ਹੈ ਨੀ, ਤੇ ਉਸ ਤੋਂ ਬਾਅਦ ਲੈ ਲਓ ਹੁਣੀ ਲੇਟੈਸਟ ਹੋਇਆ, ਕਿਸੇ ਵੀ ਹਿੰਦੂ ਲੀਡਰ ਨੇ ਇੱਕ ਵੀ ਆਪਣੀ ਜ਼ਬਾਨੀ ਨਹੀਂ ਬੋਲਿਆ।
ਹੂੰ ਕਾਰਨ?
ਇਹ ਤਾਂ ਜੀ ਉਹਨਾਂ ਨੂੰ ਪਤਾ ਹੋਊਗਾ।
ਸੁਰੱਖਿਆ ਤਾਂ ਨਹੀਂ ਖੋਈ ਜਾਊਗੀ, ਡਰ ਤਾਂ ਨਹੀਂ?
ਮਸਲਾ ਤਾਂ ਇਸੀ ਗੱਲ ਦਾ ਨਾ, ਦੇਖੋ ਸਾਡੀ ਸੁਰੱਖਿਆ ਖੋਹ ਲਈ, ਅਸੀਂ ਵੀ ਤਾਂ ਉਹੀ ਤੁਰੇ ਫਿਰਦੇ ਹਾਂ।
ਹੂੰ
ਜਿਹਨੇ ਮਾਰਨਾ, ਦੇਖੋ ਸੁਧੀਰ ਸੂਰੀ ਕੋ ਕਿੰਨੇ ਸੀ ਫੋਰਸ ਜੀ ਉਸ ਵੇਲੇ, ਐਸਐਸਪੀ ਸਾਹਿਬ, ਡੀਸੀ ਸਾਹਿਬ, ਹੋਰ ਵੀ ਉਹਦੀ ਆਪਣੀ ਪਰਸਨਲ ਜਿਹੜੀ ਉਹਨੂੰ ਫੋਰਸ ਮਿਲੀ ਸੀ ਉਹ ਵੀ ਖੜੀ ਸੀ, ਬਾਈ ਸਿਕਿਉਰਿਟੀ ਸੀ, ਬਕਾਇਦਾ ਉਹਨਾਂ ਦੇ ਸਾਹਮਣੇ ਅਗਲਾ ਠੋਕ ਕੇ ਚਲਾ ਗਿਆ।
ਬਿਲਕੁਲ, ਬਾਈ ਸਿਕਿਉਰਿਟੀ ਸੀ ਉਹਨਾਂ ਕੋਲ। ਹੂੰ ਹੂੰ
ਠੀਕ ਹੈ ਜੀ, ਜਦੋਂ ਆਣੀ ਆ ਉਦੋਂ ਕੋਈ ਵੀ ਫੋਰਸ ਨਹੀਂ ਕੰਮ ਆਣੀ, ਕੋਈ ਅਫਸਰ ਨਹੀਂ ਕੰਮ ਆਣਾ ਜੀ।
ਹੂੰ ਹੂੰ
ਉਹ ਤਾਂ ਆਪਣੀ ਜੇ ਪ੍ਰਮਾਤਮਾ ਨੇ ਵਧੀ ਹੋਈ ਤੇ ਉਹਦੇ ਕੰਮ ਆਣੀ ਆ, ਅਦਰਵਾਈਜ਼ ਨਹੀਂ ਕੰਮ ਆਣੀ ਹੈਗੀ ਆ।
ਹੂੰ ਹੂੰ
ਜਿਹੜਾ ਲੋਕਾਂ ਨੂੰ ਆਪਣਾ ਕੁਝ ਲੈ ਲਓ ਕਿ ਫਿਰ ਸਾਰਿਆਂ ਨੂੰ ਹਿੰਦੂ ਲੀਡਰਾਂ ਨੂੰ ਵੀ ਤਕਲੀਫ ਹੋਣੀ ਵੀ ਜਿਹੜਾ ਆਪਣਾ ਲੈ ਲਓ ਕਿ ਲੀਡਰ ਪੁਲਿਸ ਦਿਖਾ ਕੇ ਆਪਣਾ ਜੋ ਬਿਜ਼ਨਸ ਕਰਨਾ ਚਾਹੁੰਦੇ ਆ ਜਾਂ ਦਿਖਾਣਾ ਚਾਹੁੰਦੇ ਆ, ਜਿੱਦਣ ਇਹ ਡ੍ਰੌਪ ਕਰਨਗੇ ਨਾ ਵੀ ਸਾਨੂੰ ਲੋੜ ਨਹੀਂ ਇਹਨਾਂ ਦੀ ਸੁਰੱਖਿਆ ਦੀ, ਠੀਕ ਹੈ ਜੀ, ਵੀ ਸਾਨੂੰ ਤਾਂ ਆਪਣੇ ਹਿੰਦੂ ਲੀਡਰ ਭਰਾ ਦੀ ਲੋੜ ਆ।
ਹੂੰ ਹੂੰ ਹੂੰ
ਜਿਸ ਦਿਨ ਇਹ ਚੀਜ਼ ਹੋ ਗਈ, ਮੈਂ ਕਹਿੰਦਾ ਵੀ Punjab ਦੇ ਵਿੱਚ, ਮੈਂ ਕਹਿੰਦਾ ਉੱਨੀ ਸੌ ਪਚਾਨਵੇਂ ਉੱਨੀ ਸੌ ਨੱਬੇ ਦੇ ਜਿਹੜਾ ਦੌਰ ਅਸੀਂ ਦੇਖਿਆ ਵਾ, ਉਹ ਹੁਣ ਹਿੰਦੂ ਲੀਡਰਾਂ 'ਚ ਦਿਖਦਾ ਨਹੀਂ ਹੈ ਜੀ।
ਹੂੰ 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 ਸਿਰਫ ਫੋਕੀ ਟੌਰ ਦੇ ਖਾਤਰ।
ਸੱਚ ਇਹੀ ਆ। ਮੈਂ ਕਿਹਾ ਜੀ ਬਿਲਕੁਲ ਫੋਕੀ ਟੋਰ ਲੈ ਲਓ, ਫੋਕੀ ਬਿਜ਼ਨਸ ਲੈ ਲਓ, ਵੀ ਬਿਜ਼ਨਸ ਦਿਖਾ ਕੇ ਲੈਣਾ ਕਰਨਾ ਇਹ ਤਾਂ ਸਭ ਨੂੰ ਪਤਾ ਹੁੰਦਾ ਨਾ, ਕੋਈ ਨਾ ਕੋਈ ਤਾਂ ਕਮਜ਼ੋਰੀ ਹੈਗੀ ਆ ਸਾਰਿਆਂ ਦੀ, ਹੈ ਨਾ ਜੀ।
ਹੂੰ ਬਿਜ਼ਨਸ ਹੂੰ ਹੂੰ ਹੂੰ
ਅਸੀਂ ਕਹਿੰਦੇ ਜਿਹੜਾ ਤੁਸੀਂ ਜਿੱਦਣ ਆਪਣੀ ਕਮਜ਼ੋਰੀ ਤੁਸੀਂ ਲਾਅ ਐਂਡ ਆਰਡਰ ਨੂੰ ਦਿਖਾਉਂਦੇ ਆ, ਪ੍ਰਸ਼ਾਸਨ ਨੂੰ ਦਿਖਾਉਂਦੇ ਆ, ਸਰਕਾਰਾਂ ਨੂੰ ਦਿਖਾਉਂਦੇ ਆ, ਵੀ ਤੁਸੀਂ ਉੱਥੇ ਅੱਧੇ ਦਾ ਤੁਸੀਂ ਕਹਿ ਲਓ ਕਿ ਆਪਣੇ ਹਿੰਦੂ ਲੀਡਰ ਜਿਹੜੇ ਸਾਡੇ ਵਰਗੇ ਲੈ ਲਓ, ਹੋਰ ਵੀ ਕਈ ਭਰਾ ਹੈਗੇ ਆ ਨਾ ਜੀ, ਜਿਹੜੇ ਬੋਲਦੇ ਆ ਹਿੰਦੂ ਤੱਤ ਦੇ ਲੈ ਕੇ ਬੋਲਦੇ ਆ, ਸਨਾਤਨ ਧਰਮ ਦੇ ਲਈ ਬੋਲਦੇ ਆ, ਉਹਨਾਂ ਨੂੰ ਤੁਸੀਂ ਅੱਧਾ ਮਾਰ ਦਿੰਦੇ ਆ ਜੀ, ਅੱਧਾ ਕਮਜ਼ੋਰ ਕਰ ਦਿੰਦੇ ਆ।
ਹੂੰ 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 ਹੂੰ
ਉਹਦਾ ਪ੍ਰੈਸ਼ਰ ਕੀ ਹੁੰਦਾ ਕਿ ਪੁਲਿਸ ਜਿਹੜੀ ਹੈਗੀ ਆ ਉਹਨਾਂ ਨੂੰ ਅਸੀਂ ਮਨਮਾਨੀ ਕਰਨ ਦਾ ਮੌਕਾ ਦਿੰਦੇ ਆ।
ਹੂੰ ਹੂੰ
ਜੇ ਇੱਦਾਂ ਕਿ ਮੇਰੇ ਤੇ ਹੋਇਆ ਸੀਗਾ ਤੇ ਉਹਦੇ ਅਕੋਰਡਿੰਗ ਕੀ ਸੀਗਾ ਕਿ ਸਾਰਿਆਂ ਦੇ ਬਿਆਨ ਆਉਂਦੇ।
ਹੂੰ
ਇੱਕ ਪਟਿਆਲੇ ਸ਼ਹਿਰ ਦੇ ਵਿੱਚ ਕਹਿੰਦੇ ਜੀ ਅਸੀਂ ਆ ਰਹੇ ਹਾਂ, ਜਿਨ੍ਹਾਂ ਨਾਲ ਅਸੀਂ ਜੁੜੇ ਵੀ ਸੀਗੇ ਪਹਿਲਾਂ, ਜਿਨ੍ਹਾਂ ਦੇ ਨਾਲ ਅਸੀਂ ਜੁੜੇ ਸੀ ਉਹਨਾਂ ਦੇ ਬਿਆਨ ਨਹੀਂ ਆਏ ਹਜੇ ਤੱਕ, ਜਿਨ੍ਹਾਂ ਨਾਲ ਵਫਾਦਾਰੀ ਨਾਲ ਅਸੀਂ ਰਹੇ ਹਾਂ, ਅੱਜ ਵੀ ਉਹਨਾਂ ਦੇ ਲਈ ਅਸੀਂ ਬੋਲਾਂਗੇ, ਬਟ ਉਹਨਾਂ ਦੇ ਹੱਕ 'ਚ ਬੋਲਾਂਗੇ।
ਹੂੰ ਹੂੰ ਅੱਛਾ। ਹੂੰ ਅੱਛਾ। ਹੂੰ ਹੂੰ
ਤੇ ਬਟ ਇਸ ਚੀਜ਼ ਦੇ ਨਾਲ ਆ ਵੀ ਉਹਨਾਂ ਦੇ ਕਿਸੇ ਦਾ ਵੀ ਲੀਡਰ ਦਾ ਵੱਡੇ ਦਾ ਬਿਆਨ ਨਹੀਂ ਆਇਆ ਕਿ ਵੀ ਸ਼ਿਵਾਏ ਦੇ ਨਾਲ, ਸ਼ਿਵਾਏ ਬਲਵਿੰਦਰ ਦੇ ਨਾਲ ਜਿਹੜਾ ਅਖਿਲ ਸਨਾਤਨ ਹਿੰਦੂ ਰਾਸ਼ਟਰ ਦੇ ਨਾਲ ਆ ਪ੍ਰੋਗਰਾਮ ਰੱਖਿਆ ਗਿਆ ਸੀਗਾ, ਉਹਨਾਂ ਤੇ ਜਿਹੜਾ ਕੀਤਾ ਰੋਕਿਆ ਗਿਆ ਉਹ ਗਲਤ ਸੀਗਾ, ਇੱਕ ਵੀ ਬਿਆਨ ਨਹੀਂ ਪਾਇਆ ਜੀ।
ਹੂੰ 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 ਹੂੰ
ਹਿੰਦੂ ਨਾ ਕਦੀ ਇੱਕ ਹੋਇਆ ਨਾ ਹੋਣਾ, ਜਿੱਦਣ ਹੋ ਗਿਆ Punjab ਸ਼ਹਿਰ ਦਾ, ਸਮਝਦੇ ਨਹੀਂ ਗੱਲ ਜੀ, ਉਦਣ ਸਾਰਾ ਹੀ ਜਿਹੜਾ ਵਾ ਚੇਂਜ ਹੋ ਜਾਣਾ ਜੀ।
ਹੂੰ ਕਦੇ ਮਲਾਲ ਨਹੀਂ ਰਹਿੰਦਾ ਕਿ ਹਿੰਦੂ ਲੀਡਰ ਬਣੇ ਆ ਅਸੀਂ, ਏਕਾ ਹੋਰ ਧਰਮਾਂ ਦੇ ਵਿੱਚ ਬਹੁਤ ਏਕਾ ਕਿ ਅਸੀਂ ਸੰਗਠਨ ਵੀ ਚਲਾ ਰਹੇ ਹਾਂ, ਪਰ ਏਕਾ ਹੈ ਨਹੀਂ ਸਾਡੇ ਵਿੱਚ, ਮਲਾਲ ਹੁੰਦਾ ਕਦੇ ਮਨ 'ਚ ਗੁੱਸਾ ਵੀ ਆ ਜਾਂਦਾ?
ਬਹੁਤ ਆਉਂਦਾ ਸਰ, ਮਤਲਬ ਕਿ ਸਰ ਬਹੁਤ ਜ਼ਿਆਦਾ ਆਉਂਦਾ ਵਾ ਕਿ ਅਸੀਂ ਕਹਿ ਲਓ ਕਿ ਨਾ ਵੀ ਹੁਣ ਇੱਕ ਝੰਡਾ ਜਿਹੜਾ ਚੱਕ ਚੁੱਕੇ ਹਾਂ ਉਹਨੂੰ ਅਸੀਂ ਛੱਡ ਨਹੀਂ ਸਕਦੇ, ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੇਰੇ ਫਾਦਰ ਸਾਹਿਬ ਆਰਮੀ 'ਚ ਸੀਗਾ, ਜਿਹਦੇ ਵਿੱਚ ਕੋਈ ਜਾਤ ਪਾਤ ਨਹੀਂ, ਕੋਈ ਧਰਮ ਨਹੀਂ ਹੈ।
ਹੂੰ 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 ਹੂੰ
ਮੈਂ ਇੱਕ ਜੱਟ ਫੈਮਿਲੀ 'ਚੋਂ ਬਿਲੋਂਗ ਕਰਦਾ ਹਾਂ ਨਾ ਜੀ।
ਹੂੰ
ਪਰ ਜਿਹੜਾ ਮੈਂ ਝੰਡਾ ਚੱਕਿਆ ਸੀ, ਸਾਡੇ ਗੁਰੂ ਨੇ ਸਾਨੂੰ ਸਿਖਾਇਆ ਵੀ ਜਦੋਂ ਅਸੀਂ, ਗੁਰੂ ਹੀ ਹੁੰਦਾ ਜਿਹਨੇ ਦੁਨੀਆਂਦਾਰੀ ਤਾਂ ਚਲੋ ਮਾਂ ਬਾਪ ਸਿਖਾਉਂਦੇ ਆ, ਐਜੂਕੇਸ਼ਨ ਜਿਹੜੀ ਸਿਖਾਉਂਦੇ ਆ ਸਾਨੂੰ, ਪੜ੍ਹਨਾ ਲਿਖਣਾ ਸਾਡੇ ਟੀਚਰ ਸਿਖਾਉਂਦੇ ਆ, ਹਨਾ ਜੀ।
ਬਿਲਕੁਲ। ਹੂੰ ਹੂੰ
ਜਿਹੜਾ ਲੀਡਰ ਪਾਉਣਾ ਤੇ ਧਰਮ ਦਾ ਕੰਮ ਸਿਖਾਉਣਾ ਉਹ ਗੁਰੂ ਹੁੰਦਾ ਜੀ, ਹਨਾ ਵੀ ਧਰਮ ਦੇ ਕੰਮ ਲੜਾਈ ਕਰਨੀ।
ਹੂੰ ਹੂੰ
ਅਸੀਂ ਜਿੱਦਾਂ ਝੰਡਾ ਚੱਕਿਆ ਸੀ ਉਦੋਂ ਕੁਝ ਹੋਰ ਰੁਤਬਾ ਸੀਗਾ, ਜਿੱਦਣ ਹੁਣ ਅਸੀਂ ਉਸ ਮੁਕਾਮ ਤੇ ਪਹੁੰਚਣਾ ਚਾਹੁੰਦੇ ਹਾਂ ਵੀ ਧਰਮ ਦੇ ਲਈ ਕੰਮ ਕਰਦੇ ਹਾਂ ਤੇ ਕਿਤੇ ਨਾ ਕਿਤੇ ਸਾਨੂੰ ਦੁਬਾਰਾ ਬਹੁਤ ਤਕਲੀਫ ਹੁੰਦੀ ਆ ਵੀ ਜਦੋਂ ਸਾਡੇ ਭਰਾ ਸਨਾਤਨ ਧਰਮ ਦੀ ਜਿਹੜੀ ਦਮ ਭਰਦੇ ਆ ਕਿ ਅਸੀਂ ਸਨਾਤਨ ਧਰਮ ਦੇ ਨਾਲ ਆ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਹਨਾ ਜੀ।
ਹੂੰ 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 ਹੂੰ
ਸਰ ਉੱਥੋਂ ਆਪਾਂ ਜਿੱਦਣ ਤਕਲੀਫ ਪੈਂਦੀ ਕਿਸੇ ਵੀ ਹਿੰਦੂ ਲੀਡਰ ਤੇ, ਉਦੋਂ ਇਕੱਠੇ ਨਹੀਂ ਹੁੰਦੇ।
ਹੂੰ ਹੂੰ
ਉਹਨਾਂ ਨੂੰ ਇਹ ਹੁੰਦਾ ਵੀ ਸਾਨੂੰ ਕਾਲ ਕਰੀ ਆ ਵੀ ਯਾਰ ਫਿਰ ਭਰਾ ਕਾਹਦੇ ਤੁਸੀਂ?
ਹੂੰ ਹੂੰ
ਭਰਾ ਦਾ ਮਤਲਬ ਹੁੰਦਾ ਕਿ ਇੱਕ ਭਰਾ ਨੂੰ ਤਕਲੀਫ ਹੋਈ ਆ ਤੇ ਸਾਰੇ ਭਰਾ ਇਕੱਠੇ ਹੋ ਜਾਣ, ਠੀਕ ਹੈ ਜੀ।
ਹੂੰ ਇਕੱਠੇ ਹੋ, ਬਿਲਕੁਲ ਬਿਲਕੁਲ। ਹੂੰ ਹੂੰ
ਇਹ ਪੰਜ ਉਂਗਲਾਂ ਵਾ, ਆਪਾਂ ਇੱਥੇ ਚਾਹੇ ਛੁਰੀ ਹੌਲੀ ਜਿਹੀ ਮਾਰੀਏ ਜਾਂ ਥੋੜੀ ਮਾਰੀਏ, ਅਸੀਂ ਐਂ ਕਰ ਲੈਂਦੇ ਆ ਜੀ, ਹਨਾ, ਐ ਮੁੱਠ ਕਰ ਲੈਂਦੇ ਆ, ਇਕੱਠੀਆਂ ਹੋ ਜਾਂਦੀਆਂ।
ਹੂੰ ਹੂੰ ਬਿਲਕੁਲ, ਇਕੱਠੀਆਂ ਹੋ ਜਾਂਦੀਆਂ। ਹੂੰ
ਮਤਲਬ ਕਿ ਇੱਕ ਨੂੰ ਤਕਲੀਫ ਨਹੀਂ, ਉਹ ਸਾਰਿਆਂ ਨੂੰ ਹੁੰਦੀ ਆ, ਮਤਲਬ ਕਿ ਪੂਰੀ ਬੋਡੀ 'ਚ ਤਕਲੀਫ ਹੋ ਗਈ।
ਸਾਰਿਆਂ ਨੂੰ। ਹੂੰ
ਜਿੱਦਣ ਇਹ ਚੀਜ਼ ਸਾਡੇ ਹਿੰਦੂ ਲੀਡਰਾਂ ਨੂੰ ਸਮਝ ਆ ਗਈ ਨਾ ਜੀ, ਅਸੀਂ ਇਹ Punjab ਦੇ ਵਿੱਚ ਆਪਣੇ ਮਨਪਸੰਦ ਦਾ ਮੁੱਖ ਮੰਤਰੀ ਲਿਆ ਸਕਦੇ ਹਾਂ, ਠੀਕ ਹੈ।
ਹੂੰ ਹੂੰ
ਹੁਣ ਜਿੱਦਾਂ ਲੈ ਲਓ ਕਿ ਕਲੋਨੀ ਸਾਹਿਬ ਹੋ ਗਏ, ਟੰਡਨ ਸਾਹਿਬ, ਹਿੰਦੂ ਮੁੱਖ ਮੰਤਰੀ ਆਉਣਾ ਚਾਹੀਦਾ। ਯਾਰ ਆਊਗਾ ਕਿੱਦਾਂ?
ਹੂੰ ਜਦੋਂ ਏਕਾ ਹੀ ਨਹੀਂ।
ਅਸੀਂ ਕਹਿੰਦੇ ਆਊਗਾ ਕਿੱਦਾਂ ਜਦ ਏਕਾ ਹੀ ਨਹੀਂ ਹੈਗਾ।
ਹੂੰ
ਵੀ ਤੁਹਾਡੇ ਖਾਲੀ ਕਹਿਣ ਦੇ ਨਾਲ ਨਹੀਂ ਹੋਣਾ, ਵੀ ਤੁਹਾਨੂੰ ਸਭ ਨੂੰ ਨਾਲ ਲੈ ਕੇ ਚੱਲਣਾ ਪੈਣਾ, ਸਭ ਦੀਆਂ ਤਕਲੀਫਾਂ ਸੁਣਨੀਆਂ ਪੈਣਾ, ਪਹਿਲਾਂ ਆਪਣੀ ਤਕਲੀਫ ਛੱਡ ਕੇ ਦੂਸਰੇ ਦੇ ਨਾਲ ਖੜਾ ਹੋਣਾ ਪੈਣਾ।
ਲਾਅ ਐਂਡ ਆਰਡਰ ਤੋਂ ਆਪਾਂ ਇੰਟਰਵਿਊ ਦੀ ਸ਼ੁਰੂਆਤ ਕੀਤੀ ਸੀ ਕਿ Punjab ਦੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਜ਼ਿਆਦਾ ਖਰਾਬ ਆ।
ਫਿਰ ਗੱਲ ਹਿੰਦੂ ਲੀਡਰਾਂ ਤੱਕ ਪਹੁੰਚੀ ਆ, ਕੀ ਲੱਗਦਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਵੀ ਠੀਕ ਹੋ ਸਕਦੀ ਹੈ ਜੇਕਰ ਹਿੰਦੂ ਭਾਈਚਾਰੇ ਦੇ ਵਿੱਚ ਏਕਾ ਹੋਵੇ?
ਮੈਂ ਕਿਹਾ ਸਰ ਇੱਕ ਸੌ ਇੱਕ ਪਰਸੈਂਟ ਹੋ ਗਈ।
ਹੂੰ
ਉਹ ਇਸ ਕਰਕੇ ਹੋਏਗੀ ਜਦੋਂ ਅਸੀਂ ਕਹਿੰਦੇ ਵੀ ਜਿਹੜਾ ਅਸੀਂ ਸਾਨੂੰ ਰੋਕਿਆ ਗਿਆ ਜੀ, ਠੀਕ ਹੈ ਜੀ।
ਹੂੰ
ਸਾਨੂੰ ਰੋਕਣ ਦਾ ਰੀਜ਼ਨ ਵੀ ਕਹਿ ਲਓ ਸਰਕਾਰਾਂ ਦਾ ਸੀਗਾ, ਪੁਲਿਸ ਨੂੰ ਤਾਂ ਇੱਕ ਉਹਨਾਂ ਨੇ
ਹੂੰ ਕਿ ਜਿਹੜੇ ਗੈਂਗਸਟਰ ਬਦਮਾਸ਼ ਨੇ ਉਹਨਾਂ 'ਚ ਡਰ ਪੈਦਾ ਹੋ ਜੂ?
ਬਿਲਕੁਲ ਸਰ ਹੋਏਗਾ।
ਹੂੰ
ਕਹਿੰਦੇ ਹੁੰਦੇ ਵੀ ਜਦੋਂ ਅਸੀਂ ਨਿਹੱਥੇ ਤੁਰੇ ਫਿਰਦੇ ਹਾਂ ਜੀ, ਅੱਜ ਦੀ ਡੇਟ ਦੇ ਵਿੱਚ ਕਈ ਹਿੰਦੂ ਲੀਡਰਾਂ ਨੂੰ ਅਸਲਾ ਦਿੱਤਾ ਗਿਆ ਵਾ, ਕਈ ਹਿੰਦੂ ਲੀਡਰ ਉਹੀ ਫਿਰਦੇ ਆ।
ਹੂੰ ਹੂੰ
ਜੇ ਉਹਨਾਂ ਨੂੰ ਹਰ ਹਿੰਦੂ ਲੀਡਰ ਦੇ ਕੋਲ ਅਸਲਾ ਹੋਵੇ, ਮੈਂ ਤਾਂ ਇਹ ਚੀਜ਼ ਕਹਿੰਦਾ ਜੇ ਸਰਕਾਰਾਂ ਨਹੀਂ ਗਨਮੈਨ ਦੇ ਸਕਦੀਆਂ, ਸਾਰਿਆਂ ਨੂੰ ਲਾਇਸੈਂਸ ਦੇ ਦਿੱਤੇ ਜਾਣ ਜੀ, ਹੈ ਨਾ ਜੀ, ਵੀ ਕਮ ਸੇ ਕਮ ਆਪਣੀ ਸੁਰੱਖਿਆ ਤਾਂ ਕਰ ਸਕਣ।
ਹੂੰ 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 ਸੁਰੱਖਿਆ ਕਰ ਸਕਦੇ।
ਠੀਕ ਹੈ ਜੀ।
ਹੂੰ
ਅੱਜ ਤਾਂ Punjab ਤਾਂ ਚਲੋ ਜਿਹੜੀ ਸਰਕਾਰ ਹੁਣ ਆਣੀ ਆਣੀ ਹੈ, ਜੋ ਮਰਜ਼ੀ ਲੈ ਲਓ, ਹੈ ਨਾ ਜੀ, ਇਹ ਵਾਲੀ ਤਾਂ ਜਾਣਦੇ ਆ ਵੀ ਜੋ ਮਰਜ਼ੀ ਕਹੀ ਜਾਣ ਵੀ ਅਸੀਂ ਆਹ ਕਰਤਾ ਉਹ ਕਰਤਾ, ਕੁਛ ਨਹੀਂ ਕੀਤਾ ਜੀ।
ਹੂੰ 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 ਹੂੰ
ਗੈਂਗਸਟਰ ਉੱਦਾਂ ਹੀ, ਜਿਹੜੇ ਨਜਾਇਜ਼ ਲੀਡਰ ਹਿੰਦੂ ਮਾਰੇ ਜਾਂਦੇ ਉੱਦਾਂ ਹੀ ਆ।
ਪਰ ਸਪੋਰਟ ਤਾਂ ਤੁਸੀਂ ਵੀ ਆਮ ਆਦਮੀ ਪਾਰਟੀ ਦੀ ਕੀਤੀ ਸੀ।
ਬਿਲਕੁਲ ਕੀਤੀ ਸੀ, ਪਰ ਅਸੀਂ ਕਹਿੰਦੇ ਆ ਵੀ ਕੀਤੀ ਸੀ, ਪਰ ਜੋ ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਹਰਪਾਲ ਚੀਮਾ ਜੀ ਨੇ ਬੈਠ ਕੇ ਉਹਨਾਂ ਦੇ ਏਰੀਏ ਵਿੱਚ ਬੈਠੇ ਸੀਗੇ, ਉਹਨਾਂ ਨੇ ਸਾਡੇ ਹਿੰਦੂ ਲੀਡਰਾਂ ਲਈ ਕੀਤੇ ਸੀ, ਅਸੀਂ ਬਿਲਕੁਲ ਨਹੀਂ ਪੂਰੇ ਹੋਏ ਜੀ।
ਹੂੰ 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 ਪੂਰੇ ਨਹੀਂ ਹੋਏ ਵਾਅਦੇ? ਹੂੰ
ਅਸੀਂ ਕਹਿੰਦੇ ਜੀ ਉਹਨਾਂ ਨੂੰ ਇਹ ਚੀਜ਼ ਕਹੀ ਸੀ ਵੀ ਸਾਰੇ ਜਿੰਨੇ ਵੀ ਹਿੰਦੂ ਲੀਡਰ ਅਸੀਂ ਹੋਰ ਵੀ ਸਾਰੇ ਲਿਆਵਾਂਗੇ, ਜਿੰਨੇ ਵੀ ਆ ਸਾਰਿਆਂ ਨੂੰ ਜਿਹੜਾ ਵੀ ਅਸਲਾ ਪ੍ਰਵਾਹਿਤ ਜਿਹੜਾ ਮਤਲਬ ਕਿ ਜਿਹੜਾ ਲਾਇਸੈਂਸ ਲਾਇਸੈਂਸ ਦਿੱਤਾ ਜਾਵੇ, ਵੀ ਕਮ ਸੇ ਕਮ ਹਿੰਦੂ ਲੀਡਰ ਜਿੰਨੇ ਵੀ ਸਨਾਤਨੀ ਹੈਗੇ ਆ ਉਹਨਾਂ ਨੂੰ ਕਮ ਸੇ ਕਮ ਨਾ ਫੋਰਸ ਦਿਓ।
ਹੂੰ ਇੱਕ ਡੀਲ ਹੋਈ ਸੀ ਕਿ ਵਾਅਦਾ ਹੋਇਆ ਸੀ?
ਵਾਅਦਾ ਹੋਇਆ ਸੀਗਾ ਜੀ, ਡੀਲ ਨਹੀਂ ਸੀਗੀ, ਵਾਅਦਾ ਕੀਤਾ ਗਿਆ ਸੀਗਾ।
ਹੂੰ ਹੂੰ ਹੂੰ
ਤੇ ਬਾਕੀ ਜਿਹੜਾ ਮੰਦਰ ਮੁਕਤ ਦੀ ਅਸੀਂ ਮੰਗ ਰੱਖੀ ਸੀਗੀ, ਸਹੀ ਰੱਖਿਆ ਸੀਗਾ ਵੀ ਵੀ ਮੰਦਰ ਮੁਕਤ ਸਾਡੇ ਕੀਤੇ ਜਾਣ, ਜਿਹੜੇ ਸਰਕਾਰਾਂ ਦੇ ਹੱਥ ਜਿਹੜੇ ਵੀ ਜਿੰਨਾ ਵੀ ਪੈਸਾ ਆਉਂਦਾ ਵਾ ਸਾਰਾ ਸਰਕਾਰਾਂ ਲੈ ਜਾਂਦੀਆਂ ਵਾ ਜੀ, ਹੈ ਨਾ ਜੀ।
ਹੂੰ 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 ਹੂੰ
ਅਤੇ ਉਹਦੇ ਵਿੱਚ ਕੀ ਸੀਗਾ ਵੀ ਜਿੰਨੀਆਂ ਜੇ ਕਹਿ ਲਓ ਸਰਕਾਰੀ ਤਨਖਾਹ ਜਿੰਨੀਆਂ ਵੀ ਆ ਨਾ ਜੀ, ਜਿੱਦਾਂ ਹੁਣ ਲੈ ਲਓ ਸਾਡੀ ਸ਼੍ਰੀ ਮਾਤਾ ਕਾਲੀ ਮਾਤਾ ਮੰਦਰ ਦੇ ਹੋ ਗਏ, ਹੋਰ ਇੱਦਾਂ ਦੇ ਪੀਠ ਜਿਹੜੇ ਜਿੰਨੇ ਵੀ ਮਾਤਾ ਜਿਹੜਾ ਭੋਲੇ ਸ਼ੰਕਰ ਦੇ ਹੋਏ, ਸਾਰੇ ਸ਼ਕਤੀ ਪੀਠ ਜਿੰਨੇ ਵੀ ਹੈਗੇ ਆ, ਉਹਨਾਂ ਦੇ ਵਿੱਚ ਉਹ ਜਿੰਨਾ ਵੀ ਚੜ੍ਹਾਵਾ ਚੜ੍ਹਦਾ ਜੀ, ਸੋਨਾ ਚੜ੍ਹਦਾ, ਉਹ ਜਾਂਦਾ ਕਿੱਥੇ ਹੈ ਜੀ?
ਹੂੰ ਜੀ ਹੂੰ ਹੂੰ ਹੂੰ
ਉਹ ਇਹਨਾਂ ਦੀ ਤਨਖਾਹ 'ਚ ਚਲ ਜਾਂਦਾ ਜੀ।
ਹੂੰ ਪਰ ਉਹ ਗੱਲਾਂ ਫਿਰ ਵਾਅਦੇ ਜਿਹੜੇ ਵਫਾ 'ਚ ਨਹੀਂ ਬਦਲੇ।
ਠੀਕ ਹੈ ਜੀ। ਮੈਂ ਕਿਹਾ ਸਰ ਵਫਾ ਜੇ ਕੀ ਮਤਲਬ ਕਿ ਬਹੁਤ ਦੂਰ ਦੂਰ ਤੱਕ ਲੈ ਲਓ, ਅਸੀਂ ਤਾਂ ਇਹ ਚੀਜ਼ ਕਹੀ ਸੀ ਵੀ ਅਸੀਂ ਸਾਡਾ ਜਿਹੜਾ ਸਨਾਤਨੀ ਧਰਮ ਆ ਉਹ ਸੁਰੱਖਿਅਤ ਹੋਏ।
ਹੂੰ ਦੁਬਾਰਾ ਦੁਬਾਰਾ ਫਿਰ ਹਰਪਾਲ ਚੀਮਾ ਨਾਲ ਗੱਲਬਾਤ ਨਹੀਂ ਹੋਈ?
ਸਰ ਉਹੀ ਆ ਨਾ ਵੀ ਟਾਈਮ ਤੋਂ ਪਹਿਲਾਂ ਗੱਲਾਂ ਹੋਰ, ਜਦੋਂ ਟਾਈਮ ਨਿਕਲ ਗਿਆ ਲੀਡਰਾਂ ਦਾ ਉਦੋਂ ਗੱਲਾਂ ਹੋਰ।
ਹੂੰ ਹੂੰ ਨਹੀਂ, ਹਜੇ ਡੇਢ ਸਾਲ ਪਿਆ, ਹਜੇ ਵੀ ਦੁਬਾਰੇ ਗੱਲਬਾਤ ਹੋ ਸਕਦੀ ਆ।
ਸਰ ਉਹਨਾਂ ਨੂੰ ਪਤਾ ਸ਼ਾਇਦ ਕਿ ਅਸੀਂ ਮੁੜ ਕੇ ਨਹੀਂ ਆਉਣਾ।
ਹੂੰ ਨਹੀਂ, ਫਿਰ ਉਹ ਤਾਂ ਦੇਖੋ ਤੁਹਾਡੀ ਗਲਤੀ ਆ, ਤੁਸੀਂ ਗਏ ਨਹੀਂ ਮੁੜ ਕੇ।
ਨਹੀਂ ਸਰ, ਜਿਨ੍ਹਾਂ ਨੇ ਸੀਗੇ ਸਾਡੇ
ਅਪਰੋਚ ਕੀਤੀ ਦੁਬਾਰੇ?
ਬਿਲਕੁਲ ਕਾਲ ਕੀਤੀ ਗਈ, ਉਹਦਾ ਕੋਈ ਰਿਸਪੌਂਸ ਨਹੀਂ ਹੈ ਜੀ, ਅਸੀਂ ਦਿੱਲੀ ਆ ਆ ਰਹੇ ਹਾਂ।
ਹੂੰ ਹੂੰ
ਜਿਨ੍ਹਾਂ ਨੇ ਸਾਡੀ ਬੈਠਕ ਕਰਾਈ ਗਈ ਸੀਗੀ, ਸਾਡੇ Punjab ਦੇ ਧਰਮ ਪ੍ਰਚਾਰਕ ਨੇ, ਡੇਰਾ ਉਹਨਾਂ ਦਾ, ਅਤੇ ਲਾਲੀ ਬਾਬਾ ਜੀ ਆ ਸਾਡੇ, ਹੈ ਨਾ ਜੀ, ਉਹਨਾਂ ਨੇ ਉਹਨਾਂ ਦੇ ਆਉਂਦੇ ਜਾਂਦੇ ਨੇ ਤੇ ਉਹਨਾਂ ਦੇ ਜ਼ਰੀਏ ਸੀਗਾ ਤੇ ਉਹਨਾਂ ਨੇ ਮੈਸੇਜ ਦੋ ਤਿੰਨ ਵਾਰੀ ਲਾਇਆ, ਠੀਕ ਹੈ ਜੀ।
ਹੂੰ ਜੀ ਹੂੰ ਜੀ। ਹੂੰ ਹੂੰ
ਉਸ ਤੋਂ ਬਾਅਦ ਐਮ ਐਲ ਏ ਜਿਹੜਾ ਹੈਗਾ ਦੇਵ ਨਾਭੇ ਵਾਲਾ, ਉਹਨਾਂ ਤੇ ਵੀ ਮੈਸੇਜ ਲਾਇਆ ਗਿਆ ਵੀ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਤਕਰੀਬਨ ਪੂਰੇ ਹੋ ਹੀ ਜਾਣੇ ਚਾਹੀਦੇ ਹੈ ਨਾ ਜੀ, ਵੀ ਜੋ ਹਿੰਦੂ ਲੀਡਰ ਨੂੰ ਚਾਹੀਦਾ ਸੀਗਾ ਸਾਡੇ ਸੁਰੱਖਿਅਤ ਹੋਣ, ਸਾਡੇ ਹਿੰਦੂ ਲੀਡਰ ਹੋਣ, ਸਨਾਤਨ ਧਰਮ ਲੀਡਰ ਹੋਵੇ, ਸਾਨੂੰ ਕਮ ਸੇ ਕਮ ਸਾਨੂੰ ਇਹ ਨਾ ਲੱਗੇ ਕਿ ਮੁੱਖ ਮੰਤਰੀ ਹਿੰਦੂ ਹੋਵੇ, ਸਾਨੂੰ ਇਹ ਲੱਗੇ ਵੀ ਮੁੱਖ ਮੰਤਰੀ ਕੋਈ ਵੀ ਆਵੇ ਸਾਡਾ ਸਨਾਤਨੀ ਭਰਾ ਜਿਹੜਾ ਸੇਫ ਹੋਵੇ, ਸਾਡੇ ਮੰਦਰ ਮੁਕਤ ਹੋਣ, ਜਿਹੜੀ ਚਾਰਾ ਭੂਮੀ ਆ ਜਿਹੜੀ ਇਹਨਾਂ ਨੇ ਕਹਿ ਲਓ ਕਿ ਅੱਜ ਕੱਲ੍ਹ ਠੇਕੇ 'ਤੇ ਦਿੱਤੀ ਜਾਂਦੀ ਆ ਨਾ ਜੀ, ਉਹ ਗਾਈਆਂ ਲਈ ਚਾਰਾ ਭੂਮੀ ਹੁੰਦੀ ਆ ਜੀ, ਉਹ ਫ੍ਰੀ ਜਿਹੜੀ ਸੀ ਪਹਿਲਾਂ ਤੋਂ ਚੱਲੀ ਆਈ ਹੈ, ਉਹਨਾਂ ਨੂੰ ਮੁਕਤ ਕੀਤਾ ਜਾਵੇ।
ਹੂੰ ਦੇ ਮਾਨ, ਬਿਲਕੁਲ, ਹੂੰ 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 ਜੀ ਹੂੰ ਜੀ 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 ਹੂੰ
ਇਹ ਚੀਜ਼ਾਂ ਜਿਹੜੀਆਂ ਲੈ ਲਓ, ਲੈ ਕੇ ਲੈ ਲਓ। ਤੇ ਸੈਕਿੰਡ ਤੇ ਇੰਪੋਰਟੈਂਟ ਜਿਹੜੀ ਸੀਗੀ ਵੀ ਹਿੰਦੂ ਲੀਡਰਾਂ ਦੇ ਜਿਹੜੇ ਸੀਗੇ ਵੀ ਗਨ ਆਪਣੇ ਲਾਇਸੈਂਸ ਜਿਹੜੇ ਆ ਇਸ਼ੂ ਕਰਤੇ ਗਨ ਦੇ।
ਹੂੰ ਯਾਨੀ ਕਿ ਕੋਈ ਵੀ ਵਾਅਦਾ ਤੁਹਾਡਾ ਵਫਾ 'ਚ ਨਹੀਂ ਬਦਲਿਆ, ਇਸ ਕਰਕੇ ਤੁਹਾਨੂੰ ਸਰਕਾਰਾਂ ਤੋਂ ਵੀ ਰੋਸਾ।
ਸਰ ਪੂਰਾ ਰੋਸਾ ਜੀ। ਉਸ ਵੇਲੇ ਕਹਿੰਦੇ ਵੀ ਜਦੋਂ ਸਾਨੂੰ ਲੋੜ ਆ ਵੀ ਅਸੀਂ ਜੋ ਮਰਜ਼ੀ ਕਰਾ ਲਓ, ਠੀਕ ਹੈ ਨਾ ਜੀ।
ਹੂੰ
ਜਿੱਦਣ ਹੁਣ ਸਾਨੂੰ ਲੋੜ ਆ, ਸਾਡੇ ਭਰਾਵਾਂ ਨੂੰ ਲੋੜ ਆ ਵੀ ਸਾਡੇ ਜਿਹੜੇ ਸਨਾਤਨੀ ਭਰਾ ਆ ਉਹਨਾਂ ਤੇ ਪਰਚੇ ਝੂਠੇ ਪੈਂਦੇ ਆ, ਉਹਨਾਂ ਨੂੰ ਦਬਾਅ ਦਿੱਤਾ ਜਾਂਦਾ ਵਾ, ਘਰੋਂ ਹੀ ਚੱਕ ਲੈ ਦਿੱਤੇ ਜਾਂਦੇ ਆ, ਉਹਨਾਂ ਨੂੰ ਕੋਈ ਪ੍ਰੋਗਰਾਮ ਨਹੀਂ ਕੀਤਾ ਜਾਂਦਾ, ਧੱਕੇ ਮੁੱਕੀ ਕੀਤੀ ਜਾਂਦੀ ਆ।
ਹੂੰ ਹੂੰ
ਹਿੰਦੂ ਲੀਡਰ ਨੂੰ ਤਾਂ ਅੱਜ ਕੱਲ੍ਹ ਅੱਜ ਦੀ ਡੇਟ 'ਤੇ ਕੁਝ ਕਰਕੇ ਸਮਝਦੇ ਨਹੀਂ ਆ, ਮੈਂ ਤਾਂ ਉਹ ਚੀਜ਼ ਕਹਿੰਦਾ ਜੀ, ਠੀਕ ਹੈ।
ਹੂੰ
ਲਾਅ ਐਂਡ ਆਰਡਰ ਇੱਦਾਂ ਸਮਝਦਾ ਵੀ ਅਸੀਂ ਲੈ ਲਓ ਕਿ ਪਾਕਿਸਤਾਨ ਦੇ ਵਿੱਚ,
ਹੂੰ ਯਾਨੀ ਕਿ ਆਪਣੇ ਦੇਸ਼ 'ਚ ਤੁਸੀਂ
ਇੰਡੀਆ 'ਚ ਨਹੀਂ ਹੈਗੇ ਅਸੀਂ, Punjab ਦੇ ਵਿੱਚ ਨਹੀਂ ਹੈਗੇ, ਮਤਲਬ ਕਿ ਅਸੀਂ ਗੁਨਾਹ ਕਰ ਲਿਆ Punjab ਦੇ ਵਿੱਚ ਰਹਿ ਕੇ ਵੀ ਹਿੰਦੂ ਲੀਡਰ ਨਾਲ ਉਹ ਕਹਿ ਲਓ ਕਿ ਮਤਰੇਈ ਮਾਂ ਵਾਲਾ ਹਿਸਾਬ ਕਿਤਾਬ ਆ ਵੀ ਅਸੀਂ ਪੁੱਤ ਆਂ ਤੇ ਉਹ ਸਾਡੀ ਮਾਂ ਮਤਰੇਈ ਆ, ਵੀ ਅਸੀਂ ਇਹਨੂੰ ਖਿਆਲ ਰੱਖਣਾ ਕਿ ਨਹੀਂ ਰੱਖਣਾ ਜੀ।
ਹਾਂ ਹੂੰ ਹੂੰ ਮਤਰੇਈ ਮਾਂ ਜਿਹਾ ਸਲੂਕ। ਹੂੰ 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 ਹੂੰ
ਧੱਕੇ ਮੁੱਕੀ ਹੋ ਗਈ, ਦੇਖੋ ਕਿਸਾਨਾਂ ਨਾਲ ਧੱਕਾ ਹੁੰਦਾ, ਹਿੰਦੂ ਲੀਡਰਾਂ ਦਾ ਸ਼ੁਰੂ ਤੋਂ ਹੁੰਦਾ ਆ ਜੀ, ਠੀਕ ਹੈ ਜੀ।
ਹੂੰ ਹੂੰ ਹੱਲ ਕੀ ਆ?
ਸ਼ਰੇਆਮ
ਹੱਲ
ਹੱਲ ਸਰ ਸਭ ਤੋਂ ਪਹਿਲਾਂ ਇਹ ਚੀਜ਼ ਆ ਕਿ ਦੇਖੋ ਜਿੰਨੇ ਵੀ ਵੱਡੇ ਲਾ ਲਓ ਆਪਣੇ ਆਪ ਨੂੰ ਕਹਿੰਦੇ ਕਿ ਹੁੰਦੇ ਨੇ ਹਿੰਦੂ ਲੀਡਰ ਨੇ, ਜਾਂ ਆਪਣੇ ਆਪਣਾ ਆਪ ਛੱਡ ਕੇ ਦੂਸਰੇ ਦੀ ਹਿੰਦੂ ਸਨਾਤਨੀ ਜਿੰਨੇ ਵੀ ਲੀਡਰ ਨੇ, ਧਾਰਮਿਕ ਸੰਸਥਾਵਾਂ ਨੇ, ਆਪਣੇ ਨੂੰ ਤਿਆਗ ਕਰਨਾ ਪੈਂਦਾ ਜੀ, ਤਿਆਗ ਇੱਕ ਹੋਣਾ ਪੈਣਾ, ਇੱਕ ਮੰਚ ਤੇ ਹੋਣਾ ਚਾਹਣਾ।
ਹੂੰ ਹੂੰ ਯਾਨੀ ਕਿ ਸਭ ਤੋਂ ਵੱਡੀ ਗੱਲ ਆਪਾਂ ਕਹੀਏ ਕੁੱਲ ਮਿਲਾ ਕੇ ਇੱਕ ਆ। ਹਾਂ ਹੂੰ
ਹੁਣ ਲੈ ਲਓ ਜੀ ਪਵਨ ਗੁਪਤਾ ਜੀ ਵੀ ਪ੍ਰਯਾਸ ਕਰ ਰਹੇ ਆ, ਉਸ ਤੋਂ ਬਾਅਦ ਆਪਣਾ ਟੰਡਨ ਜੀ, ਠੀਕ ਹੈ ਜੀ, ਤੇ ਉਸ ਤੋਂ ਬਾਅਦ ਆਪਣਾ ਸੰਜੀਵ ਕਲੋਨੀ ਜੀ ਵੀ ਕਾਫੀ ਨਹੀਂ, ਮਤਲਬ ਕਿ ਇਹ ਆਪਣੇ ਅਲੱਗ-ਅਲੱਗ ਅਲੱਗ-ਅਲੱਗ, ਹਾਂ ਜੀ, ਮਤਲਬ ਕਿ ਸੰਜੀਵ ਕਲੋਨੀ ਜੀ ਜਿਹੜੇ ਆ ਉਹ ਆਪਣੇ ਅਲੱਗ ਬੰਦਿਆਂ ਨੂੰ ਲੈ ਕੇ ਚੱਲ ਰਹੇ ਨੇ ਵੀ ਆ ਜਾਓ ਮੀਟਿੰਗ ਕਰਨੀ।
ਹੂੰ ਹੂੰ ਇੱਕ ਹੋਣ ਦਾ ਪ੍ਰਯਾਸ ਕਰ ਰਹੇ ਹਾਂ ਕਿ ਅਲੱਗ-ਅਲੱਗ ਆਪਣੇ ਡਫਲੀਆਂ ਵਜਾ ਰਹੇ ਹਾਂ, ਸਿੱਧਾ ਕਹੀਏ ਜੇ। ਹੂੰ
ਵੈਸੇ ਉਹਨਾਂ ਨੇ ਮੈਸੇਜ ਸਭ ਨੂੰ ਲਾਇਆ ਸੀਗਾ, ਬਟ ਹੁਣ ਲੈ ਲਓ ਵੀ ਜਿਹਦੇ ਵਿੱਚ ਪਵਨ ਗੁਪਤਾ ਜੀ ਆ ਉਹ ਆਪਣਾ ਅਲੱਗ ਲੈ ਕੇ ਚੱਲਦੇ ਆ ਵੀ ਹਾਂ ਯਾਰ ਠੀਕ ਆ।
ਹੂੰ ਹੂੰ ਯਾਨੀ ਕਿ ਆਪਣੀ ਆਪਣੀ ਲੀਡਰੀ ਚਮਕਾ ਰਹੇ ਹਾਂ, ਐਂ ਕਹਿ ਲਈਏ, ਆਪਣੇ ਆਪਣੀ ਡਫਲੀਆਂ ਵਜਾ ਰਹੇ ਹਾਂ, ਕਿਤੇ ਇਨਸਿਕਿਉਰ ਨਾ ਹੋ ਜਾਣ।
ਨਹੀਂ ਮੈਂ ਇਹ ਸ਼ਬਦ ਨਹੀਂ ਬੋਲ ਸਕਦਾ, ਸਾਡੇ ਭਰਾ ਆ, ਨਹੀਂ ਸਾਡੇ ਭਰਾ ਆ ਵੱਡੇ, ਨਹੀਂ ਅਸੀਂ ਕਹਿੰਦੇ ਵੀ ਦੇਖੋ ਦੂਸਰੇ ਦੀ ਤਕਲੀਫ ਸਮਝੋ।
ਨਹੀਂ, ਕਹਿਣ ਦਾ ਭਾਵ ਤਾਂ ਇਹੀ ਲੱਗਦਾ ਮੈਨੂੰ। ਹੂੰ
ਦੇਖੋ ਮੈਂ ਪਿੱਠ ਸੁਣਦੀ ਆ ਪਵਨ ਗੁਪਤਾ ਜੀ ਦੀ, ਅਸੀਂ ਚਾਹੇ ਆਪਸ 'ਚ ਜਿੱਦਾਂ ਮਰਜ਼ੀ ਸਾਡੇ ਰਿਲੇਸ਼ਨ ਆ, ਬਟ ਉਹਨਾਂ ਨੇ ਜਿੱਦਣ ਮੈਂ ਗਿਆ ਵਾਂ, ਮੈਨੂੰ ਜੇਲ੍ਹ ਭੇਜਿਆ ਗਿਆ, ਜੇਲ੍ਹ ਤੋਂ ਵਾਪਸ ਜ਼ਮਾਨਤ 'ਤੇ ਆਇਆ ਮੈਂ, ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਉਸ ਵੇਲੇ ਉਹਨਾਂ ਨੇ ਸਾਨੂੰ ਕਾਲੀ ਮਾਤਾ ਮੰਦਰ ਬੁਲਾਇਆ ਗਿਆ, ਸਨਮਾਨਿਤ ਕੀਤਾ ਇੱਕ ਹਿੰਦੂ ਲੀਡਰ ਹੋਣ ਦੇ ਨਾਤੇ।
ਹੂੰ
ਉਹਨਾਂ ਨੇ ਆਪਣਾ ਫਰਜ਼ ਪੂਰਾ ਕੀਤਾ।
ਕੋਈ ਬਿਆਨ ਜਾਰੀ ਕੀਤਾ ਤੁਹਾਡੇ ਲਈ? ਕੋਈ ਮੀਡੀਆ ਦੇ ਵਿੱਚ ਆਏ ਕੋਈ ਕੀ ਗਲਤ ਹੋਇਆ ਤੁਹਾਡੇ ਨਾਲ?
ਨਹੀਂ, ਉਸ ਵੇਲੇ ਮੇਰੀ ਦੇਖੋ, ਉਹਨਾਂ ਨੇ ਛੇ ਜੂਨ ਦਾ ਪ੍ਰੋਗਰਾਮ ਰੱਖਿਆ ਸੀਗਾ, ਬਟ ਕਿਸੇ ਵਜ੍ਹਾ ਕਰਕੇ ਮੇਰੀ ਤਬੀਅਤ ਖਰਾਬ ਹੋ ਗਈ, ਠੀਕ ਹੈ ਜੀ, ਤੇ ਫੀਵਰ ਹੋ ਗਿਆ ਮੈਨੂੰ, ਕਿਉਂਕਿ ਮੈਨੂੰ ਤਾਂ ਸਰ ਈਵਨ ਕਹਿੰਦੇ ਹੁੰਦੇ ਵੀ ਹਿੰਦੂ ਲੀਡਰ ਜਦੋਂ ਚੱਕਿਆ ਜਾਂਦਾ ਨਾ ਜੀ, ਪੁਲਿਸ ਚੱਕਦੀ ਹੈ, ਕਹਿੰਦੇ ਵੀ ਕੋਈ ਜੁਰਮ ਨਹੀਂ ਕੀਤਾ ਫਿਰ ਵੀ ਘਰ ਫੋਨ ਨਹੀਂ ਕਰਵਾਉਣ ਦਿੰਦੇ ਜੀ।
ਹੂੰ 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 ਹੂੰ
ਗੱਲ ਸਮਝਦੇ ਹੋ ਵੀ ਘਰੇ ਫੋਨ ਕਰਨ ਦਾ ਤਾਂ ਕੋਈ ਮੁਜਰਿਮ ਹੁੰਦਾ ਨਾ ਜੀ, ਕੋਈ ਗਲਤ ਕੰਮ ਕਰਦਾ, ਉਹਨੂੰ ਵੀ ਦਿੰਦੇ ਆ ਲੈ ਫੜ ਆਪਣੇ ਘਰ ਗੱਲ ਕਰ ਲਾ ਜੀ।
ਹੂੰ ਬਿਲਕੁਲ ਅਧਿਕਾਰ ਹੁੰਦਾ। ਹੂੰ
ਜਦ ਕਿ ਮੇਰੇ ਕੋਲ ਕੋਈ ਉਸ ਵੇਲੇ ਇਹ ਇੱਕ ਜੋੜੀ ਕੱਪੜਾ ਜਿਹੜਾ ਪਾ ਕੇ ਗਿਆ ਸੀਗਾ, ਉਸੇ ਵਿੱਚ ਹੀ ਭੇਜ ਦਿੰਦੇ ਆ ਜੀ, ਜਾਓ ਜੀ ਉੱਥੇ ਤੁਹਾਨੂੰ ਹਵਾਲਾਤ 'ਚ ਭੇਜਤਾ ਵੀ ਤੁਸੀਂ ਫੈਮਿਲੀ ਨੂੰ ਇਨਫੋਰਮੇਸ਼ਨ ਤੁਸੀਂ ਆਪ ਦੇ ਰਹੇ ਆ, ਉਹਦਾ ਨਹੀਂ ਬਣਦਾ, ਸਾਡਾ ਬਣਦਾ।
ਹੂੰ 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 ਹੂੰ
ਜਿਹੜਾ ਜਿਹੜਾ ਲਾਅ ਇਨ ਆਰਡਰ ਆ, ਜਿਹੜਾ ਮੇਨਟੇਨ ਰੱਖਦੇ ਆ, ਕੋਰਟ ਦੇ ਆਰਡਰ ਆ ਵੀ ਜਿਹੜਾ ਤੁਸੀਂ ਫੜ ਕੇ ਲਿਆਂਦਾ ਜਿੱਥੇ ਪਰਚਾ ਪਾਇਆ ਜਾਂਦਾ ਵਾ, ਹਨਾ ਜੀ, ਇੱਕ ਖਾਸ ਕਰ ਹਿੰਦੂ ਲੀਡਰ, ਠੀਕ ਹੈ ਜੀ, ਉਹ ਤੇ ਕਿਸੇ ਤੇ ਵੀ ਉਹ ਆਪਣੇ ਘਰੇ ਗੱਲ ਸਰਕਾਰੀ ਫੋਨ ਤੋਂ ਕਰ ਸਕਦਾ, ਜਿਹੜੀ ਇਨਫੋਰਮੇਸ਼ਨ ਦੇਣੀ ਆ ਜਾਂ ਕਰਨੀ ਆ ਜਾਂ ਕੁਝ ਵੀ ਸਮਾਨ ਮੰਗਾਉਣਾ ਜਾਂ ਕੁਝ ਵੀ ਕਰ ਸਕਦਾ ਸੀਗਾ।
ਹੂੰ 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 ਹੂੰ
ਬਟ ਇਹ ਜਿੰਨੇ ਵੀ ਡਿਪਾਰਟਮੈਂਟ ਲੈ ਲਓ, ਉਹ ਤਾਂ ਜੀ ਕਹਿੰਦੇ ਜੀ ਸਾਨੂੰ ਆਰਡਰ ਹੀ ਨਹੀਂ ਹੈਗੇ।
ਹੂੰ ਅੱਛਾ, ਇੱਕ ਗੱਲ ਹੋਰ, ਜਦੋਂ ਕਿਸੇ ਨੂੰ ਜੇਲ੍ਹ ਭੇਜਦੇ ਆ ਪਹਿਲੀ ਵਾਰ, ਉਹਨਾਂ ਨੂੰ ਥੋੜ੍ਹੇ ਦਿਨ ਪਹਿਲਾਂ ਦੋ ਜਾਂ ਤਿੰਨ ਦਿਨ ਚੱਕੀ 'ਚ ਰੱਖਿਆ ਜਾਂਦਾ ਜੇਲ੍ਹ 'ਚ। ਤੁਹਾਨੂੰ ਜਦੋਂ ਵੀ ਜੇਲ੍ਹ ਭੇਜਿਆ, ਦੋ ਵਾਰ ਤੁਸੀਂ ਜਾਏ ਹੋ, ਤੁਹਾਨੂੰ ਬੈਰਕ 'ਚ ਰੱਖਿਆ ਸੀ ਕਿ ਚੱਕੀ 'ਚ ਰੱਖਿਆ ਸੀ?
ਨਹੀਂ, ਬੈਰਕ 'ਚ ਰੱਖਿਆ ਸੀਗਾ ਜੀ।
ਚੱਕੀ 'ਚ ਨਹੀਂ ਰੱਖਿਆ?
ਨਹੀਂ, ਬੈਰਕ 'ਚ
ਫਿਰ ਤਾਂ ਤੁਹਾਡੇ ਤੁਸੀਂ ਕਹਿੰਦੇ ਹੋ ਵੀ ਸਾਡੇ ਨਾਲ ਅਜਿਹਾ ਸਲੂਕ, ਤੁਹਾਡੇ ਨਾਲ ਫਿਰ ਵਧੀਆ ਕੀਤਾ ਸਲੂਕ?
ਸਰ ਦੇਖੋ
ਜੇਲ੍ਹ ਪ੍ਰਸ਼ਾਸਨ ਦਾ ਸਲੂਕ ਕਿਵੇਂ ਰਿਹਾ? ਵਧੀਆ ਸੀ?
ਬਹੁਤ ਵਧੀਆ ਸਰ। ਮੈਂ ਕਹਿੰਦਾ ਉੱਥੇ ਸੁਪਰੀਡੈਂਟ ਸਾਹਿਬ ਲੈ ਲਓ, ਡਿਪਟੀ ਸਾਹਿਬ ਲੈ ਲਓ, ਮੈਂ ਕਸਮੀ ਗੱਲ ਕਹਿ ਰਿਹਾ ਵਾਂ ਵੀ ਇਹਨਾਂ ਨੂੰ ਜਿਹੜਾ ਉੱਥੇ ਡਿਊਟੀ ਲਾਈ ਗਈ ਆ ਨਾ ਜੀ, ਇਹਨਾਂ ਨੂੰ ਸਿਟੀ 'ਚ ਲਾਉਣਾ ਚਾਹੀਦਾ।
ਹੂੰ ਹੂੰ ਹੂੰ
ਕਸਮੀ ਗੱਲ ਆ, ਮੈਂ ਕਹਿੰਦਾ ਵੀ ਉਹ ਮੇਰੇ ਕਰਕੇ ਲੀਡਰ ਕਰਕੇ ਨਹੀਂ ਸਰ, ਉੱਥੇ ਤਾਂ ਜਿੰਨਾ ਵੀ
ਹੂੰ ਹਵਾਲਾਤੀ ਕੈਦੀ ਹੈ ਜੋ ਨੇ, ਹੂੰ ਕੈਦੀ ਨੇ,
ਹਵਾਲਾਤੀ ਹੋ ਗਏ ਜਾਂ ਮਤਲਬ ਕਿ ਪੁਲਿਸ, ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਅੰਦਰ ਨੇ, ਮਤਲਬ ਕਿ ਉਹ ਨਾ ਕਿਸੇ ਨਾਲ ਉਹ ਨਹੀਂ ਕਰਦੇ, ਵਿਤਕਰਾ ਨਹੀਂ ਕਰਦੇ ਜੀ, ਉਹ ਮਤਲਬ ਕਿ ਫਰਕ ਨਹੀਂ ਕਰਦੇ।
ਮੁਲਾਜ਼ਮ ਨੇ। ਹੂੰ ਹੂੰ
ਦੇਖੋ ਮੈਂ ਕਹਿੰਦਾ ਉਹ ਕਿਸੇ ਨਾਲ ਨਹੀਂ ਸਰ, ਮੈਂ ਜਿੰਨੀ ਦੋ ਵਾਰੀ ਗਿਆ ਮੈਂ, ਪਹਿਲਾਂ ਮੈਂ ਇੱਕ ਹਫ਼ਤਾ ਲਾ ਕੇ ਆਇਆ, ਹੁਣ ਤਿੰਨ ਦਿਨ ਲਾ ਕੇ ਆਇਆ, ਦਿਖਦਾ ਸਭ ਕੁਝ ਹੁੰਦਾ ਜੀ।
ਹੂੰ ਹੂੰ ਹੂੰ
ਮਤਲਬ ਇੱਕੋ ਜਿਹਾ ਖਾਣਾ, ਇੱਕੋ ਜਿਹੀ ਸਾਰਾ ਕੁਛ ਹੀ ਹੋ ਗਿਆ।
ਹੂੰ
ਹਾਂ, ਜਿਹੜਾ ਗੁੰਡਾਗਰਦੀ ਕਰੇਗਾ ਜਾਂ ਗਲਤ ਕਰੇਗਾ ਉਹ ਤਾਂ ਫਿਰ ਪੁਲਿਸ ਨੇ ਆਪਣੇ ਹਿਸਾਬ ਨਾਲ ਕਰਨਾ ਨਾ ਜੀ, ਤੁਸੀਂ ਗਲਤ ਨਹੀਂ ਕਿਸੇ ਨਾਲ ਕਰ ਸਕਦੇ।
ਹੂੰ ਬਿਲਕੁਲ। ਹੂੰ ਹੂੰ
ਪਰ ਉੱਥੇ ਦਾ ਜਿਹੜਾ ਸਿਸਟਮ ਮੈਂ ਕਹਿੰਦਾ ਜੀ, ਮੈਂ ਸੁਪਰੀਡੈਂਟ ਸਾਹਿਬ ਅਤੇ ਡੀ ਐਸ ਪੀ ਸਾਹਿਬ ਦਾ ਬਿਹੇਵੀਅਰ ਜਿਹੜਾ ਸੀਗਾ ਅਤੇ ਉੱਥੇ ਸਾਰੇ ਪੁਲਿਸ ਮੁਲਾਜ਼ਮਾਂ ਦਾ ਬਿਹੇਵੀਅਰ ਬਹੁਤ ਵਧੀਆ ਸੀ ਸਰ।
ਹੂੰ ਹੂੰ ਜੀ ਬਿਲਕੁਲ। ਚਲੋ, ਇਹ ਕੁੱਲ ਮਿਲਾ ਕੇ ਗੱਲ ਤਾਂ ਚੰਗੀ ਹੋਈ ਹੈ ਕਿ ਜਿਵੇਂ Punjab ਦੇ ਵਿੱਚ ਆਪਾਂ ਕਹੀਏ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਆ, ਪੁਲਿਸ ਦੇ ਉੱਤੇ ਇਲਜ਼ਾਮ ਲੱਗਦੇ ਨੇ ਧੱਕੇਸ਼ਾਹੀ ਕਰਦੇ ਨੇ, ਪਰ ਜੇਲ੍ਹ ਦੇ ਅੰਦਰ ਜੋ ਪੁਲਿਸ ਪ੍ਰਸ਼ਾਸਨ ਆ ਉਹਦੀ ਤਾਰੀਫ ਵੀ ਹੋਈ ਆ। ਤਾਂ ਆਖਿਰ Punjab ਦੇ ਵਿੱਚ ਕਦੋਂ ਤੱਕ ਅਜਿਹੀਆਂ ਸਥਿਤੀਆਂ ਪੈਦਾ ਹੋਣਗੀਆਂ, ਕਦੋਂ ਤੱਕ ਹਿੰਦੂ ਲੀਡਰਾਂ ਨੂੰ ਟਾਰਗੇਟ ਕੀਤਾ ਜਾਂਦਾ, ਕਦੋਂ ਤੱਕ ਆਵਾਜ਼ ਚੁੱਕਣ ਵਾਲੇ ਦੀ ਆਵਾਜ਼ ਦਬਾਈ ਜਾਂਦੀ ਆ, ਇਹ ਦੇਖਣ ਵਾਲੀ ਗੱਲ ਆ ਕਿ ਕਦੋਂ ਤੱਕ ਇਸ ਤਰੀਕੇ ਦਾ ਮਾਹੌਲ Punjab ਦੇ ਵਿੱਚੋਂ ਹੁੰਦਾ, ਤਾਂ ਜੋ Punjab ਇੱਕ ਜੋ ਪਹਿਲਾਂ ਸੋਨੇ ਦੀ ਚਿੜੀ ਹੁੰਦਾ ਸੀ, ਜੋ ਰੰਗਲਾ Punjab ਸੀ, ਜੋ ਰੰਗਲਾ Punjab ਦਾ ਸੁਪਨਾ ਆਮ ਆਦਮੀ ਪਾਰਟੀ ਸਰਕਾਰ ਨੇ ਦਿਖਾਇਆ, ਕਦੋਂ ਤੱਕ ਰੰਗਲਾ Punjab ਬਣਦਾ, ਇਸੇ ਦੇ ਉੱਤੇ ਸਭ ਦੀਆਂ ਨਜ਼ਰਾਂ ਬਣੀਆਂ ਰਹਿਣਗੀਆਂ। ਸ਼ਿਵਾਏ ਜੀ, ਤੁਸੀਂ ਪੂਰਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ।